ਤੁਸੀਂ ਐਂ ਕਹਿਣਾ ਕਿ ਜਿਹੜਾ ਲੋਪੋ ਵਾਲੇ ਨੂੰ ਨਹੀਂ ਦਿਖਾਇਆ ਉਹ ਦਿਖਾ।
ਬਿਲਕੁਲ।
ਸੇਮ ਚੀਜ਼ ਆ, ਥੋੜਾ ਜਿਹਾ ਫਰਕ ਹੈ।
ਸਰ, ਸੇਮ ਹੈ, ਬਟ ਇਹ 'ਚ ਫਰਕ ਹੈਗਾ। ਇਹਦੇ ਵਿੱਚ ਸਾਰਾ ਬੁਕਲੇ ਫੈਬਰਿਕ ਯੂਜ਼ ਕੀਤਾ ਹੈ ਔਰ ਸੈਕਿੰਡ ਇਹਦੇ ਨਾਲ ਜਿਹੜੀ ਆਮ ਬੈਕ ਹੈਗੀ ਹੈ ਨਾ, ਐਡਜਸਟੇਬਲ ਹੈ। ਹੁਣ ਜਿੱਦਾਂ ਲੇਟ ਕੇ ਟੀਵੀ ਦੇਖ ਸਕਦੇ ਹੋ, ਦੀਵਾਨ ਬਣਿਆ ਸਾਈਡ ਤੇ।
ਟੀਵੀ ਦੇ ਇਹ ਟੀਵੀ ਦੇ ਬਿਲਕੁਲ ਸਾਹਮਣੇ ਲੌਬੀ ਸੈੱਟ ਆਪਾਂ ਕਹਿ ਸਕਦੇ। ਇਹਦੇ ਤੁਸੀਂ ਮੇਜ਼ ਦੀ ਡਿਜ਼ਾਈਨਿੰਗ ਦੇਖੋ, ਇਹਦੇ ਤੁਸੀਂ ਪਾਵਿਆਂ ਦੀ ਦੇਖੋ, ਇਹਦੀਆਂ ਤੁਸੀਂ ਬਾਜੂਆਂ ਦੀ ਦੇਖੋ।
ਤੁਹਾਨੂੰ ਆਹ ਦਿਖਾਣਾ, ਦੇਖੋ ਕਲਰ ਕੰਬੀਨੇਸ਼ਨ ਦੇਖੋ ਤੁਸੀਂ ਕਿੱਡਾ ਪਿਆਰਾ ਹੈ।
ਆਹ ਦੇਖ ਦੇਖ ਪ੍ਰੀਤ, ਬਣਾਈ ਪਈ ਨਾ ਤਿਤਲੀ।
ਹੁਣ ਇਹਦੇ ਨਾਲ ਡਿਵਾਈਡਰ ਹੈ ਇਹਦੇ ਨਾਲ।
ਮਤਲਬ ਅੱਜ ਨਾ ਕਈ ਵਾਲਿਆਂ ਨੇ ਸੱਦਿਆ, ਹਜੇ ਮੈਂ ਵੜਨ ਲੱਗਿਆ, ਸਾਹਮਣੇ ਹੀ ਪ੍ਰਿੰਸ ਆ ਗਿਆ। ਪ੍ਰਿੰਸ ਕਹਿੰਦਾ ਤੈਨੂੰ ਜਮਾਂ ਨਵੇਂ ਮਾਡਲ ਦਿਖਾਉਣੇ ਆ। ਪ੍ਰਿੰਸ ਦਿਖਾਈਏ ਫਿਰ ਬਾਈ?
ਨਹੀਂ ਨਹੀਂ ਭਾਜੀ, ਨਹੀਂ, ਇਹ ਵਾਲੇ ਨਹੀਂ ਭਾਜੀ, ਇਹ ਵਾਲੇ ਨਹੀਂ।
ਹਾਂ, ਕਿਉਂ, ਇਹਨਾਂ ਨੂੰ ਕਿਉਂ ਹੋਇਆ?
ਇਹ ਸਾਡੇ ਨਾਲ ਲੇਟੈਸਟ ਮਾਡਲ ਹੈਗੇ ਆ ਜਿਹੜੇ ਆਪਾਂ ਤੁਹਾਡੀ ਵੀਡੀਓ 'ਚ ਹਜੇ ਰਿਵੀਲ ਨਹੀਂ ਕਰਨੇ। ਇਹ ਕਸਟਮਰ ਆ ਕੇ ਖੁਦ ਇੱਥੇ ਦੇਖੂਗਾ ਸਾਡੇ ਸ਼ੋਰੂਮ। ਤੁਹਾਨੂੰ ਉੱਦਾਂ ਤੁਹਾਨੂੰ ਮਾਡਲ ਦਿਖਾਣੇ ਆ, ਬਟ ਐਕਚੁਅਲੀ ਇੱਦਾਂ ਕਿ ਸਾਡੇ ਨਾ ਮਾਡਲ ਕਾਫੀ ਕਾਪੀ ਹੋ ਗਏ ਪਹਿਲੇ ਵੀ, ਤੇ ਇਹ ਨਹੀਂ, ਇਹ ਦਿਖਾਣੇ ਨਹੀਂ ਹੈ।
ਅੱਛਾ, ਆਹ ਨਹੀਂ ਦਿਖਾਉਣਾ?
ਇਹਦਾ ਰੀਜ਼ਨ ਇਹੀ ਹੈ ਰਿਵੀਲ ਨਾ ਕਰਨ ਦਾ ਕਿ ਸਾਡੇ ਕਾਪੀ ਨਾ ਹੋਣ, ਜਿਹੜੇ ਆਪਾਂ ਖੁਦ ਆਪਣੇ ਕੀਤੇ ਹੋਏ ਨਾ ਡਿਜ਼ਾਈਨ, ਆਪਾਂ ਇਹ ਬਾਹਰ ਫਿਲਹਾਲ ਕੱਢਦੇ ਕਿ ਤੁਹਾਡੀ ਵੀਡੀਓ 'ਚ ਨਾ ਆਪਾਂ ਦਿਖਾਣੇ ਨਹੀਂ ਹੈ ਫਿਲਹਾਲ।
ਅੱਛਾ, ਇਹ ਬਾਹਰ ਕੱਢਤੇ। ਪ੍ਰੀਤ ਯਾਰ, ਆਪਣੇ ਨਾਲੋਂ ਜ਼ਿਆਦਾ ਹੱਕ ਇਹਨਾਂ ਨੇ ਗਾਹਕਾਂ ਨੂੰ ਦੇਤਾ।
ਕਸਟਮਰ ਆ ਕੇ ਖੁਦ ਦੇਖਣ ਬਾਈ, ਸ਼ੋਰੂਮ ਸਾਡੇ ਵਿਜ਼ਿਟ ਕਰਨ, ਉਹਨੂੰ ਵਧੀਆ ਤੋਂ ਵਧੀਆ ਮਾਡਲ ਦਿਖਾਵਾਂਗੇ, ਬਟ ਇਹ ਵਾਲੇ ਆਪਾਂ ਵੀਡੀਓ 'ਚ ਨਹੀਂ ਦਿਖਾਣੇ ਫਿਲਹਾਲ। ਆਜੋ।
ਆ ਜਾ, ਇਹਦਾ ਤਾ ਗਾਲਤਾ ਯਾਰ ਇਹਨੇ। ਓਏ ਆ ਆ ਆ ਦਿਖਾ ਸਕਦੇ ਆ, ਆਹ ਦਿਖਾ ਸਕਦੇ ਆ।
ਨਹੀਂ, ਤੁਹਾਨੂੰ ਦਿਖਾਣੇ ਆ। ਬਿਲਕੁਲ ਬਿਲਕੁਲ ਭਾਜੀ, ਬਾਕੀ ਜੋ ਸ਼ੋਰੂਮ ਵਿੱਚ ਡਿਸਪਲੇ ਤੁਹਾਨੂੰ ਸਾਰਾ ਦਿਖਾਵਾਂਗੇ ਤੇ ਜੋ ਤੁਹਾਨੂੰ ਬਾਹਰ
ਤੇ ਆ ਵੀ ਰੇਅਰ ਆ।
ਭਾਜੀ, ਇਹ ਵਾਲਾ ਡਿਜ਼ਾਈਨ ਵੀ ਚਲੋ ਸਾਡਾ ਹੈਗਾ ਤਾਂ ਰੇਅਰ ਹੀ ਹੈ, ਬਟ ਆਪਾਂ ਵੀਡੀਓ 'ਚ ਦਿਖਾ ਸਕਦੇ ਹਾਂ। ਜਿਹੜੇ ਬਾਹਰ ਤੁਹਾਨੂੰ ਦਿਖਾਇਆ ਨਾ, ਉਹ ਇਸ ਤੋਂ ਵੀ ਹੈਵੀ ਆਪਣੇ ਵਧੀਆ ਡਿਜ਼ਾਈਨ ਹੈਗੇ ਨੇ, ਉਹ ਤੁਹਾਨੂੰ ਦਿਖਾਵਾਂਗੇ ਜਦੋਂ ਤੁਹਾਡਾ ਕਸਟਮਰ ਸਾਡੇ ਕੋਲ ਇੱਥੇ ਵਿਜ਼ਿਟ ਕਰੂਗਾ ਸ਼ੋਰੂਮ ਦੇ ਵਿੱਚ।
ਮਤਲਬ ਉਹ ਚੀਜ਼ ਹੋਊਗੀ ਮੇਰੇ ਦੇਖਣ ਵਾਲਿਆਂ ਵਾਸਤੇ ਜੋ ਮੈਂ ਵੀ ਨਹੀਂ ਦੇਖੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਐਵੇਂ ਹੋਊਗਾ ਨਾ? ਅੱਗੇ ਲੋਕ ਕਹਿੰਦੇ ਕਿ ਜੋ ਲੋਪੋ ਵਾਲਾ ਦੇਖ ਕੇ ਗਿਆ ਉਹ ਦਿਖਾ, ਤੁਸੀਂ ਐਂ ਕਹਿਣਾ ਕਿ ਜਿਹੜਾ ਲੋਪੋ ਵਾਲੇ ਨੂੰ ਨਹੀਂ ਦਿਖਾਇਆ ਉਹ ਦਿਖਾ।
ਬਿਲਕੁਲ।
ਐ ਹੋਊਗੀ ਨਾ ਗੱਲਬਾਤ। ਤੇ ਆਹ ਤੁਹਾਨੂੰ ਦਿਖਾਉਣ ਲੱਗਿਆ ਸੱਜਣੋ, ਜਿਹੜੇ ਬੰਦੇ ਨੇ ਹਜੇ ਫਰਨੀਚਰ ਖਰੀਦਣ ਵਾਸਤੇ ਸੋਚਣਾ।
ਬਿਲਕੁਲ।
ਪ੍ਰੀਤ, ਸਾਰਾ ਸੈੱਟ ਦਿਖਾ ਪਿੱਛੇ ਹਟ ਕੇ। ਪ੍ਰਿੰਸ, ਇਹਦੇ ਤੇ ਕੱਪੜਾ ਇੰਨੇ ਤਰ੍ਹਾਂ ਦਾ ਲਾਦਾ ਯਾਰ, ਇਹਦੇ ਵਿੱਚੇ ਲੈਦਰ ਠੋਕਿਆ ਪਿਆ, ਵਿੱਚੇ ਹੀ ਇਹਦੇ ਆਹ ਠੋਕਿਆ ਪਿਆ, ਵਿੱਚੇ ਹੀ ਇਹਦੇ ਆ ਤਿੰਨ ਚਾਰ ਤਰ੍ਹਾਂ ਦਾ ਕੱਪੜਾ ਲੱਗਿਆ ਇੱਥੇ।
ਹੁਣ ਭਾਜੀ ਸਰ, ਇਹਦੀ ਸਪੈਸ਼ਲਿਟੀ ਇਹੀ ਹੈ ਕਿ ਇਹਦੇ ਵਿੱਚ ਫੈਬਰਿਕ ਦੇਖੋ ਤੁਸੀਂ, ਇੱਕ ਲੈਦਰਾਈਟ ਵੀ ਪ੍ਰੀਮੀਅਮ ਕੁਆਲਿਟੀ ਦੀ ਆਪਾਂ ਯੂਜ਼ ਕਰੀਦੀ ਹੈ, ਬੁਕਲੇ ਫੈਬਰਿਕ ਲੱਗਾ ਹੋਇਆ ਜਿਹੜਾ ਇਹ ਵੀ ਹੈ ਨਾ, ਇਹ ਨਾ ਤੇ ਵੈਲਵਟ ਹੈ ਨਾ ਬੁਕਲੇ ਹੈ। ਤੁਸੀਂ ਕੱਪੜਾ ਫੀਲ ਕਰਕੇ ਦੇਖੋ, ਇੰਪੋਰਟਡ ਫੈਬਰਿਕ ਹੈ ਸਾਰੇ ਇਹ ਵਾਲੇ।
ਹਾਂ,
ਸਾਗਵਾਨ ਦਾ ਸਾਰਾ ਫਰੇਮ ਹੈ ਇਹਦਾ, ਇੰਪੋਰਟਡ ਸੈਂਟਰ ਟੇਬਲ ਹੈ, ਇੰਪੋਰਟਡ ਫੈਬਰਿਕ ਹੈ। Quality wise, sitting wise, comfort wise ਸਾਰਾ ਏ ਕਲਾਸ ਹੋਏਗਾ। ਕਸਟਮਾਈਜੇਸ਼ਨ ਸਾਰੀ ਮਿਲੇਗੀ ਤੁਹਾਨੂੰ ਇਹਦੇ ਵਿੱਚ ਵੀ।
ਅੱਜ ਦੇ ਦਿਨ ਦਾ ਸਭ ਤੋਂ ਬੈਸਟ ਜਿਹੜਾ ਸਭ ਤੋਂ ਪਹਿਲਾਂ ਹੀ ਮੂਹਰੇ ਸਾਹਮਣੇ ਪੈ ਗਿਆ, ਇਹ ਤੋਂ ਗਾਂਹ ਪਤਾ ਨਹੀਂ ਕੀ ਸੱਪ ਕੱਢ ਕੇ ਰੱਖਣਗੇ। ਇੱਧਰ ਆਓ ਪ੍ਰੀਤ, ਆ ਵੀ ਮਤਲਬ ਸੇਮ ਚੀਜ਼ ਆ, ਥੋੜਾ ਜਿਹਾ ਫਰਕ ਹੈ।
ਆਹ ਦੇਖੋ ਸਰ ਸੇਮ ਹੈ, ਬਟ ਇਹ 'ਚ ਫਰਕ ਹੈਗਾ। ਇਹਦੇ ਵਿੱਚ ਸਾਰਾ ਬੁਕਲੇ ਫੈਬਰਿਕ ਯੂਜ਼ ਕੀਤਾ ਹੈ ਔਰ ਸੈਕਿੰਡ ਇਹਦੇ ਨਾਲ ਜਿਹੜੀ ਆਮ ਬੈਕ ਹੈਗੀ ਹੈ ਨਾ, ਐਡਜਸਟੇਬਲ ਹੈ। ਹੁਣ ਜਿੱਦਾਂ ਤੁਸੀਂ ਇਹਦੇ ਵਿੱਚ ਲੇਟਣਾ ਹੈ, ਇਹਨੂੰ ਪਿੱਛੇ ਕਰਕੇ ਲੇਟ ਲਓ ਆਰਾਮ ਨਾਲ, ਖੁੱਲਾ ਹੋ ਜਾਂਦਾ ਸੋਫਾ, ਸਿਟਿੰਗ ਖੁੱਲ ਜਾਂਦੀ ਹੈ।
ਇਹ ਤਾਂ ਥੋੜੀ ਇੱਧਰ ਨੂੰ ਕਰਾਂਗੇ ਹੋਰ ਵੀ ਹੋ ਜਾਊਗਾ ਹਨਾ।
ਆਹ ਦੇਖੋ, ਆਹ ਦੇਖੋ, ਬਿਲਕੁਲ ਹੋਰ ਵੀ ਹੋ ਜਾਏਗੀ ਬਿਲਕੁਲ। ਆਹ ਦੇਖੋ, ਇਹ ਬੈਕ ਪੂਰੀ ਪ੍ਰੋਪਰ ਹੋ ਜਾਏਗੀ।
ਇਹ ਲੈ
ਸਾਰੇ ਜਿੰਨੇ ਤੁਹਾਨੂੰ ਬੈਕ ਦਿਖ ਰਹੀਆਂ, ਸਾਰੀਆਂ ਪ੍ਰੋਪਰ ਇੱਦਾਂ ਐਡਜਸਟੇਬਲ ਹੈਗੀਆਂ। ਇਹ ਪਿੱਛੇ ਜਾਏਗੀ, ਤੁਸੀਂ ਖੁੱਲੇ ਡੁੱਲੇ ਬੈਠ ਸਕਦੇ ਹੋ ਉਹਦੇ ਉੱਪਰ।
ਤਾਸ਼ ਤੂਸ਼ ਖੇਡਣੀ ਆ, ਚੌਂਕੜੀ ਮਾਰ ਕੇ ਬੈਠਣਾ ਮਿੱਤਰ ਚਾ।
ਬਿਲਕੁਲ ਕਸਟਮਾਈਜੇਸ਼ਨ ਇਹਦੇ ਵਿੱਚ ਵੀ ਅਵੇਲੇਬਲ ਹੈ। ਫੈਬਰਿਕ ਆਪਸ਼ਨ, ਪਾਲਿਸ਼ ਦਾ ਕਲਰ, ਟੇਬਲ ਕਿਹੜਾ ਚਾਹੀਦਾ ਉਹ ਵੀ ਹੋ ਜਾਊਗਾ। ਲੈਦਰ ਚਾਹੀਦੀ ਲੈਦਰ ਮਿਲ ਜਾਏਗੀ, ਫੈਬਰਿਕ ਚਾਹੀਦਾ ਫੈਬਰਿਕ ਮਿਲ ਜਾਏਗਾ।
ਹਾਂ
ਆਹ ਦੇਖੋ ਜੀ, ਹੁਣ ਇਹ ਵਾਲੇ ਮਾਡਲ ਤੁਹਾਨੂੰ ਵੈਸੇ ਜਿਹੜੇ ਤੁਹਾਨੂੰ ਨਹੀਂ ਦਿਖਾਏ ਉਹ ਤਾਂ ਚਲੋ ਮਿਲਣੇ ਨਹੀਂ ਕਿਤੋਂ ਵੀ, ਜਿਹੜੇ ਤੁਹਾਨੂੰ ਦਿਖਾ ਰਹੇ ਆ ਇਹ ਵੀ ਨਹੀਂ ਕਿਤੋਂ ਤੁਹਾਨੂੰ ਮਿਲਣੇ ਜੋ ਤੁਹਾਨੂੰ ਦਿਖਾ ਰਹੇ ਆ।
ਹਾਂ,
ਤੁਸੀਂ ਇਹਦੇ ਮਾਡਲ ਦੇਖੋ, ਸੋਫੇ ਦਾ ਕਿੱਡਾ ਪਿਆਰਾ ਹੈ। ਇਹਦੇ ਵਿੱਚ ਵੀ ਆਪਾਂ ਤਿੰਨ ਤਿੰਨ ਚਾਰ ਚਾਰ ਫੈਬਰਿਕ ਯੂਜ਼ ਕੀਤੇ ਹੋਏ ਆ। ਸਟੀਲ ਦੀ ਪੱਤੀ ਜਿਹੜੀ ਹੈਗੀ ਹੈ ਉਹ ਵੀ 3 mm ਦੀ, 4 mm ਦੀ ਇੱਦਾਂ ਯੂਜ਼ ਕੀਤੀ ਹੈਗੀ।
ਰੰਗ
ਇਹ ਪਤਲੀ ਪੱਤੀ ਨਹੀਂ ਹੈਗੀ ਜਿਹੜੀ ਪਤਲੀ ਜਾਂਦੀ ਹੈ ਨਾ, ਬਿਲਕੁਲ ਬਿਲਕੁਲ ਉਹ ਹੋਣਾ ਹੀ ਨਹੀਂ ਪਹਿਲੀ ਗੱਲ ਉਹ ਚੀਜ਼।
ਵੀ ਬਿੰਗੀ ਹੋ ਜਾਊਗੀ।
ਤੇ ਕੁਆਲਿਟੀ ਵਾਈਜ਼ ਏ ਕਲਾਸ ਹੋਊਗਾ ਸਾਰਾ ਜੀ।
ਤੁਸੀਂ ਦੇਖ ਇਹਦੇ ਵਿੱਚ ਨਾ ਪ੍ਰੀਤ ਤਿੰਨ ਕਲਰ ਵਰਤੇ ਆ, ਤਿੰਨੇ ਕਲਰ ਦੇਖ ਕਿੰਨੇ ਕਮਾਲ ਵਰਤੇ ਆ। ਆਹ ਰੰਗ ਨੂੰ ਇਸਤੇਮਾਲ ਕੀਤਾ, ਸਾਈਡ ਵਾਲੇ ਨੂੰ ਕੀਤਾ, ਇਹਨੂੰ ਕੀਤਾ। ਕੱਪੜੇ ਦਾ, ਲੱਕੜ ਦਾ, ਰੰਗ ਦਾ ਕੰਬੀਨੇਸ਼ਨ ਬਹੁਤ ਕਮਾਲ। ਨਾਲ ਟੇਬਲ, ਟੇਬਲ ਬਦਲ ਸਕਦੇ ਆ ਆਪਾਂ ਜੇ ਚਾਹੀਏ ਤਾਂ।
ਬਿਲਕੁਲ ਜੀ ਸਰ, ਸੈਂਟਰ ਟੇਬਲ ਦੇ ਵਿੱਚ ਕਾਫੀ ਆਪਸ਼ਨ ਹੈਗੀਆਂ ਭਾਜੀ ਆਪਣੇ ਕੋਲ, ਇੰਪੋਰਟਡ ਵੀ ਕਾਫੀ ਹੈ। ਜਿੱਦਾਂ ਦੇਖੋ ਮੇਰੇ ਕੋਲ ਪਏ ਹੀ ਹੋਇਆ ਟੇਬਲ ਕਾਫੀ, ਤੁਸੀਂ ਉਹ ਨਹੀਂ ਲੈਣਾ, ਤੁਸੀਂ ਇਹਨਾਂ ਵਿੱਚੋਂ ਕੋਈ ਵੀ ਚੂਜ਼ ਕਰੋ, ਤੁਹਾਨੂੰ ਇਹ ਮਿਲ ਜੂਗਾ।
ਹਾਂ, ਆਹ ਤਾਂ ਚੱਲਿਆ ਗਿਆ ਤੇਰਾ ਮਾਰਕੀਟ ਦੇ ਵਿੱਚ।
ਇਹ ਤਾਂ ਭਾਜੀ ਸਾਡਾ ਹੌਟ ਸੈਲਿੰਗ ਪ੍ਰੋਡਕਟ ਹੈ, ਕਾਫੀ ਵਿਕਦਾ ਹੈ ਵਾਲਾ ਮਾਡਲ ਤਾਂ ਸਾਡਾ, ਬਹੁਤ ਹੀ ਸੋਹਣਾ ਸੋਫਾ ਹੈ।
ਇਹ ਤੁਹਾਡਾ ਹੀ ਨਹੀਂ ਵਿਕਦਾ, ਹੁਣ ਇਹ ਬਹੁਤਿਆਂ ਦਾ ਵਿਕਦਾ।
ਇਹ ਤਈਆਂ ਭਾਜੀ ਉਹ ਲੁਕਾ ਕੇ ਰੱਖੇ ਨੇ ਹੁਣ ਆਪਾਂ, ਜਿਹੜੇ ਬਾਹਰ ਰੱਖੇ ਹੋਏ ਲੁਕਾ ਕੇ ਰੱਖੇ ਹੁਣ।
ਹਾਂ, ਤੇ ਆਹਾ
ਇਹ ਵੀ ਛੋਟੀ ਸਿਟਿੰਗ ਹੈ ਭਾਜੀ, ਜਿੱਦਾਂ ਆਪਣਾ ਲੋਬੀ ਦੇ ਵਿੱਚ ਤੁਸੀਂ ਲਗਾਉਣਾ ਹੈ, ਆਪੋਜ਼ਿਟ ਤੁਹਾਡੇ ਟੀਵੀ ਲੱਗਾ ਹੋਇਆ, ਤੁਸੀਂ ਉਹਦੇ ਲੇਟ ਕੇ ਟੀਵੀ ਦੇਖ ਸਕਦੇ ਹੋ, ਦੀਵਾਨ ਬਣਿਆ ਸਾਈਡ ਤੇ।
ਟੀਵੀ ਦੇ, ਇਹ ਟੀਵੀ ਦੇ ਬਿਲਕੁਲ ਸਾਹਮਣੇ ਲੌਬੀ ਸੈੱਟ ਆਪਾਂ ਕਹਿ ਸਕਦੇ ਹਾਂ।
ਬਿਲਕੁਲ ਜੀ ਬਿਲਕੁਲ, ਐਜ਼ ਏ ਲੋਬੀ ਸੈਟ ਵੀ ਕਹਿ ਸਕਦੇ ਹੋ। ਵੈਸੇ ਸੋਫਾ ਹੈਗਾ ਕਾਊਚ ਵਾਲਾ, ਇੱਕ ਸਾਈਡ ਤੇ ਦੀਵਾਨ ਹੈ।
ਹਾਂ, ਐਵੇਂ ਐ ਕੁਰਕੁਰੇ ਕਰਕਰੇ ਜੇ ਖਾਈ ਜਾਣੇ, ਐ ਮੈਚ ਜਾਂ ਦੇਖੀ ਜਾਣਾ ਫਿਲਮ ਜੀ, ਉਵੇਂ ਆ ਗਏ ਸੀ।
ਬਿਲਕੁਲ ਜੀ ਬਿਲਕੁਲ ਬਿਲਕੁਲ
ਹੈਂ, ਉਹ ਫੀਲਿੰਗ ਤੁਹਾਨੂੰ ਦੇਖਣ ਸਾਰ ਆ ਜਾਣੀ ਹੈ।
ਬਿਲਕੁਲ ਭਾਜੀ। ਆਓ ਤੁਹਾਨੂੰ ਹੋਰ ਵੀ ਦਿਖਾਣੇ ਅੰਦਰ ਕਾਫੀ ਹੋਰ ਪਏ ਹੋਏ ਆ।
ਆਜੋ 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 ਆਜੋ। ਪਹਿਲਾਂ ਬਾਹਰ ਵਾਲਾ ਹੀ ਨਾ ਦਿਖਾ ਦਈਏ ਦੂਜੇ ਪ੍ਰਿੰਸ, ਬਾਹਰੋਂ ਬਾਹਰੋਂ ਇਨਵੇਟ ਚੱਲ ਗਏ ਸਾਰਾ,
ਬਿਲਕੁਲ ਸਰ, ਬਿਲਕੁਲ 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 ਜੀ ਬਿਲਕੁਲ, ਆਓ ਜੀ ਬਿਲਕੁਲ। ਆ ਇੱਧਰ ਮੇਰੇ ਕੋਲ ਵੁਡਨ ਕਨਸੈਪਟ ਪਿਆ ਹੋਇਆ ਕਾਫੀ ਸਾਗਵਾਨ ਦੇ ਵਿੱਚ,
ਜਿਹਨੂੰ ਕਹਿੰਦੇ ਆ ਕਾਰਵਿੰਗ ਸੀਰੀਜ਼।
ਕਾਰਵਿੰਗ, ਬਿਲਕੁਲ ਰਾਇਲ ਲੁੱਕ ਦੇ ਵਿੱਚ। ਜਿਹੜੇ ਕਸਟਮਰ ਕਈ ਰਾਇਲ ਲੁੱਕ ਪਸੰਦ ਕਰਦੇ ਨੇ, ਜਿਨ੍ਹਾਂ ਦੇ ਡਰਾਇੰਗ ਰੂਮ ਕਾਫੀ ਵੱਡੇ ਆ, ਜਿਨ੍ਹਾਂ ਨੇ ਮਤਲਬ ਸਿਟਿੰਗ ਘੱਟ ਰੱਖਣੀ ਹੈ ਬਟ ਰਾਇਲ ਰੱਖਣੀ ਹੈ, ਫਿਰ ਉਹਨਾਂ ਵਾਸਤੇ ਇਹ ਚੀਜ਼ ਹੈ।
ਹੂੰ ਹੂੰ
ਸਾਗਵਾਨ ਦੇ ਵਿੱਚ ਹੈਗਾ ਪ੍ਰੋਪਰ ਪਾਲਿਸ਼, ਜਿਹੜਾ ਕਲਰ ਹੈਗਾ ਦੇਖੋ, polish grey golden plus mix ਕੀਤੀ ਹੋਈ ਹੈ। ਫੈਬਰਿਕ ਕੰਬੀਨੇਸ਼ਨ ਐਡਾ ਪਿਆਰਾ ਕੀਤਾ ਹੋਇਆ ਕਿ ਤੁਸੀਂ ਦੇਖ ਕੇ ਤੋਂ ਹੀ ਹੈਰਾਨ ਹੋ ਜਾਓਗੇ ਕਿ ਇੱਦਾਂ ਦਾ ਸੋਫਾ ਤੁਸੀਂ ਕਿਤੇ ਦੇਖਿਆ ਨਹੀਂ ਹੋਣਾ ਇਹ ਵਾਲਾ।
ਪ੍ਰੀਤ, ਜਿਹੜਾ ਪਾਵੇ ਦਾ ਬਿਲਕੁਲ ਹੇਠਲਾ ਕਿਨਾਰਾ ਹੈ ਨਾ, ਜੇ ਉੱਥੋਂ ਤੱਕ ਵੀ ਜਾਵੇਂਗਾ ਤਾਂ ਉੱਥੋਂ ਤੱਕ ਵੀ ਮਿਸਤਰੀ ਨੇ ਆਪਦੇ ਹੱਥ ਰੋਕੇ ਨਹੀਂ।
ਬਿਲਕੁਲ ਜੀ ਬਿਲਕੁਲ ਬਿਲਕੁਲ, ਸਾਰੀ ਹੈਂਡਮੇਡ ਕਢਾਈ ਹੈ ਨਾਲੇ ਸੈਕਿੰਡ, ਬਿਲਕੁਲ ਸਾਰੀ ਹੈਂਡਮੇਡ ਕਢਾਈ, ਹੱਥ ਨਾਲ ਕਢਾਈ ਕਰੀ ਹੁੰਦੀ ਹੈ, ਕੋਈ CNC ਮਸ਼ੀਨਾਂ ਨਾਲ ਨਹੀਂ ਕੀਤੀ ਹੋਈ।
ਹੂੰ ਹੂੰ ਤੇ ਜੇ ਤੁਸੀਂ ਜਾਣਾ ਬਿਲਕੁਲ ਸਿੰਪਲ ਚੀਜ਼ ਲਈ, ਬਿਲਕੁਲ ਸਾਦੀ, ਕੋਈ ਕਲਰ ਵਾਲੇ ਪਾਸੇ ਨਹੀਂ ਜਾਣਾ, ਕੋਈ ਤੁਸੀਂ ਡਿਜ਼ਾਈਨਿੰਗ ਮਤਲਬ ਸਿੰਪਲ ਚਾਹੀਦੀ ਹੈ ਜਮਾ ਤੇ ਬਹੁਤ ਕਲਾਸੀਕਲ ਲੁੱਕ, ਉਹ ਆਹ ਇਹਦੇ ਤੁਸੀਂ ਮੇਜ਼ ਦੀ ਡਿਜ਼ਾਈਨਿੰਗ ਦੇਖੋ, ਇਹਦੇ ਤੁਸੀਂ ਪਾਵਿਆਂ ਦੀ ਦੇਖੋ, ਇਹਦੀਆਂ ਤੁਸੀਂ ਬਾਜੂਆਂ ਦੀ ਦੇਖੋ, ਇਹਦੇ ਕੱਪੜੇ ਦੀ ਦੇਖੋ, ਇਹਦੀ ਸਲਾਈ ਦੇਖੋ।
ਬਿਲਕੁਲ ਜੀ।
ਹਰੇਕ ਚੀਜ਼।
ਇਹਦੇ ਵਿੱਚ ਆਪਾਂ ਜ਼ਿਆਦਾ ਕਾਰਵਿੰਗ ਨਹੀਂ ਕੀਤੀ ਹੋਈ।
ਹੂੰ
ਰੀਜ਼ਨ ਹੈ ਕਿ ਸਾਡੇ ਕੋਲ ਕਸਟਮਰ ਹਰ ਕੋਈ ਆਉਂਦਾ ਹੈ, ਜਿੱਦਾਂ ਹੁਣ ਕਹਿੰਦਾ ਸਾਨੂੰ ਜ਼ਿਆਦਾ ਚਮਕ ਦਮਕ ਨਹੀਂ ਚਾਹੀਦੀ, ਪਲੇਨ ਫੈਬਰਿਕ ਹੈ, ਪਲੇਨ ਕਾਰਵਿੰਗ ਹੈ, ਸਿੰਪਲ ਐਂਡ ਸੋਬਰ, ਕਾਫੀ ਅੱਛਾ ਡਿਜ਼ਾਈਨ ਹੈ ਵੀ।
ਹੂੰ ਹੂੰ ਆ ਕੋਠੀਆਂ 'ਚ ਧਰਿਆ ਜਾਊਗਾ ਤੇ ਆਹ ਸਪੈਸ਼ਲ ਹਵੇਲੀ ਸਪੈਸ਼ਲਿਸਟ ਸੈੱਟ ਕਹਿ ਸਕਦੇ ਆ।
ਇਹ ਵੀ ਲੋਬੀ ਦੇ ਵਾਸਤੇ, ਜਿਹਦਾ ਲੋ ਸਿਟਿੰਗ ਹੈ ਦੀ, ਲੋ ਹਾਈਟ ਸਿਟਿੰਗ ਹੈ, ਜਿੱਦਾਂ ਆਪਾਂ ਵਿਜ਼ੀਬਿਲਿਟੀ ਨਹੀਂ ਖਰਾਬ ਕਰਨੀ ਆਪਣੀ, ਜਿੱਦਾਂ ਤੁਹਾਡਾ ਡਰਾਇੰਗ ਰੂਮ ਲੋਬੀ ਇਕੱਠਾ ਹੈ, ਡਰਾਇੰਗ ਰੂਮ ਚੇਅਰ ਰੱਖਣਾ ਜਾਂ ਲੋਬੀ ਚੇਅਰ ਰੱਖਣਾ ਹੈ, ਵਿਜ਼ੀਬਿਲਿਟੀ ਨਹੀਂ ਖਤਮ ਕਰਨੀ, ਤੇ ਫਿਰ ਇਹ ਚੀਜ਼ ਆਉਂਦੀ ਹੈ।
ਹੂੰ ਹੂੰ ਹੂੰ
ਇਹਦੇ ਵਿੱਚ ਵੀ ਕਾਊਚ ਆ ਜਾਂਦਾ ਇੱਕ ਨਾਲ।
ਇਧਰਲੇ ਪਾਸੇ ਆ ਫੇਰ ਆ ਗਿਆ ਕਾਰਵਿੰਗ ਦਾ।
ਇਹ ਵੀ ਸਰ ਵੁਡਨ ਕਾਰਵਿੰਗ ਸਾਗਵਾਨ ਦੇ ਵਿੱਚ ਆ ਗਿਆ ਜੀ।
ਤੇ ਇਹਦੇ ਵਿੱਚ ਦੇਖੀ ਤੂੰ ਪ੍ਰੀਤ, ਇਹਨੂੰ ਨਾ ਇਹਨਾਂ ਨੇ ਵਿਜ਼ੀਬਲ ਰੱਖਤਾ ਆਰ ਪਾਰ ਰੋਸ਼ਨਦਾਨ ਵਾਂਗੂ, ਹਨਾ?
ਕਾਰਵਿੰਗ ਭਾਜੀ ਵੀ ਹੈਂਡਮੇਡ ਹੀ ਹੈ ਸਾਰੀ। ਸੋਫਾ ਬਹੁਤ ਪਿਆਰਾ ਹੈ ਵੀ।
ਅੱਛਾ, ਇਹਦੀ ਹੈ।
ਹਾਂਜੀ
ਤੇ ਆ ਫੇਰ ਬਹੁਤ ਸਿੰਪਲ ਸਾਦਾ ਡਿਜ਼ਾਈਨ ਆ ਗਿਆ, ਹਲਕੇ ਕਲਰ।
ਬਿਲਕੁਲ, ਇਹ 'ਚ ਵੀ ਜ਼ਿਆਦਾ ਕਾਰਵਿੰਗ ਨਹੀਂ ਕੀਤੀ ਹੋਈ, ਕਾਰਵਿੰਗ ਇਹ 'ਚ ਵੀ ਜ਼ਿਆਦਾ ਨਹੀਂ ਕੀਤੀ ਹੋਈ, ਨਾਰਮਲ ਕਾਰਵਿੰਗ ਹੈ।
ਹੂੰ ਹਾਂ।
ਉਹ ਜਿੱਦਾਂ ਤੁਹਾਨੂੰ ਦੱਸਿਆ, ਜਿਹੜਾ ਕਸਟਮਰ ਸਿੰਪਲ ਸੋਬਰ ਪਸੰਦ ਕਰਦਾ ਉਹਦੇ ਲਈ ਵੀ ਹੈਗਾ, ਜਿਹਨੂੰ ਜ਼ਿਆਦਾ ਕਾਰਵਿੰਗ ਹੈਵੀ ਚਾਹੀਦੀ ਉਹਦੇ ਲਈ ਵੀ ਸਮਾਨ ਹੈਗਾ, ਤੇ ਜਿਹਨੂੰ ਮਾਡਰਨ ਲੁੱਕ ਚਾਹੀਦਾ ਉਹਦੇ ਲਈ ਵੀ ਹੈਗਾ,
ਤੇ ਆ ਪ੍ਰੀਤ ਪਏ ਆ ਧਰਮਰਾਜ ਦੇ ਸਿੰਘਾਸਨ ਵਰਗੇ ਹੈ ਓਏ।
ਤੇ ਜਿਹਨੂੰ ਮਾਡਰਨ ਲੁੱਕ ਚਾਹੀਦੀ ਉਹਨਾਂ ਵਾਸਤੇ ਵੀ ਹੈਗੇ। ਜਿੱਦਾਂ ਦੇ ਸੋਫੇ ਕੋ ਕਾਫੀ ਅੰਦਰ ਮੇਰੇ ਕੋਲ ਪਏ ਹੋਏ ਆ, ਤੁਹਾਨੂੰ ਦਿਖਾਉਂਦੇ ਆ ਜਾਓ।
ਹਾਂ, ਆ ਦੇਖਿਓ, ਆ ਪ੍ਰੀਤ ਕਿੱਡਾ ਸੋਹਣਾ। ਆ ਜਾ ਆ ਜਾ, ਚੱਲ ਗਈ, ਆ ਜਾ, ਤੈਨੂੰ ਬਿਲਕੁਲ ਨਵੀਂ ਚੀਜ਼ ਦਿਖਾਉਣੇ ਆ, ਆ ਜਾ। ਇਹ ਕਿੱਧਰ ਨੂੰ ਅੱਜ ਐਲ ਸ਼ੇਪ ਅੰਦਰ ਲਾਤੇ ਬਾਈ।
ਭਾਜੀ ਇਹ ਵੀ ਆਪਾਂ ਨਾ ਮਤਲਬ ਇੱਕ ਕਸਟਮਰ ਨੂੰ ਸੈਟੀਸਫਾਈ ਕਰਨ ਦੇ ਲਈ, ਕਿ ਜਿੱਦਾਂ ਕਸਟਮਰ ਨਾ ਇੱਕ ਹੀ ਆਉਂਦੇ ਨੇ ਕਿ ਸਾਡੇ ਕੋਲ 12 ਬਾਏ 10 ਦਾ ਕਮਰਾ ਹੈ, ਸਾਡੇ ਕਿੰਨਾ ਸੈੱਟ ਲੱਗੂਗਾ।
ਹੂੰ ਹੂੰ
ਇਹ ਹੁਣ ਜਿੱਦਾਂ 12 ਬਾਏ 11 ਦਾ ਰੂਮ ਹੈ ਸਾਡਾ, 12 ਬਾਏ 11 ਜਾਂ 13 ਬਾਏ 11 ਇੱਦਾਂ ਦੇ ਰੂਮ ਹੈਗੇ ਨੇ, ਪ੍ਰੋਪਰ ਫਿੱਟ ਸੋਫਾ ਲੱਗੇ ਹੋਏ ਆ, ਉਹਨਾਂ ਨੂੰ ਆਪਾਂ ਰੱਖ ਕੇ ਦਿਖਾ ਦੇਣਾ ਕਿ ਭਾਜੀ ਤੁਹਾਡੇ ਰੂਮ 'ਚ ਇਹ ਸੈਟਅਪ ਆਊਗਾ।
ਹੂੰ
ਠੀਕ ਹੈ ਜੀ, ਕੋਰਨਰ ਲੱਗ ਗਿਆ ਤੇ ਸਾਈਡ ਤੇ ਜਿਹੜਾ ਕੋਰਨਰ ਖਾਲੀ ਹੈ ਉੱਥੇ ਕੋਈ ਫਲਾਵਰ ਪੋਟ ਵਗੈਰਾ ਜਾਂ ਕੁਝ ਵੀ ਸਾਈਡ ਟੇਬਲ ਰੱਖੋ, ਅੱਛਾ ਲੱਗੇਗਾ। ਇੱਦਾਂ ਦਾ ਸੈਟਅਪ ਪ੍ਰੋਪਰ ਤੁਹਾਨੂੰ ਕਰਕੇ ਦੇਵਾਂਗੇ। ਫੈਬਰਿਕ ਆਪਸ਼ਨ, ਕਲਰ ਆਪਸ਼ਨ ਜੋ ਤੁਹਾਨੂੰ ਚਾਹੀਦੀ ਹੈ ਉਹ ਮਿਲ ਜੇਗੀ।
ਆ ਦੇ ਐਡੇ ਐਡੇ ਕਮਰਿਆਂ ਦੇ ਵਿੱਚ ਤੁਸੀਂ ਕੀ ਕੀ ਰੱਖ ਸਕਦੇ ਆ, ਇੱਧਰ ਧਿਆਨ ਦਿਓ। ਆਹ ਰੱਖ ਸਕਦੇ ਆ, ਐਵੇਂ ਦਾ ਕਲਰ ਵਰਤ ਸਕਦੇ ਆ, ਇਸ ਤਰ੍ਹਾਂ ਦੇ ਪਰਦੇ ਵਰਤ ਸਕਦੇ ਆ, ਇਸ ਤਰ੍ਹਾਂ ਦਾ ਆਹ ਰੱਖ ਸਕਦੇ ਆ।
ਬਿਲਕੁਲ ਬਿਲਕੁਲ,
ਜੇ ਤੁਸੀਂ ਉਹ ਨਹੀਂ ਰੱਖਣਾ, ਤੁਸੀਂ ਆਹ ਰੱਖ ਸਕਦੇ ਆ। ਆਹ ਦੇਖੋ ਹੈ ਬਾਈ।
ਸਾਰੇ ਕਨਸੈਪਟ ਭਾਜੀ ਆਪਾਂ ਕਰਕੇ ਰੱਖੇ ਹੋਏ ਆ, ਡਿਫਰੈਂਟ ਡਿਫਰੈਂਟ ਕਲਰਸ ਦੇ ਵਿੱਚ, ਡਿਫਰੈਂਟ ਡਿਫਰੈਂਟ ਵਾਲ ਪੇਂਟ ਦੇ ਵਿੱਚ ਰੱਖੇ ਹੋਏ ਆ। ਤੁਸੀਂ ਆਹ ਮਾਡਲ ਦੇਖੋ ਅੱਗੇ ਜਿਹੜਾ ਪਿਆ ਹੋਇਆ ਮਾਡਲ ਦੇਖੋ ਕਿੱਡਾ ਪਿਆਰਾ ਹੈ, ਕਿੱਡਾ ਉੱਠ ਕੇ ਆ ਰਿਹਾ ਕਲਰ ਵੀ ਪਲੱਸ ਮਾਡਲ ਵੀ ਕਿੱਡਾ ਪਿਆਰਾ ਹੈ।
ਹਾਂ, ਆਹ ਦੇਖ।
ਤੇ ਇਹ ਚੀਜ਼ਾਂ ਤੁਹਾਨੂੰ ਸਿਰਫ ਘਈ ਫਰਨੀਚਰ 'ਚ ਮਿਲਣੀਆਂ, ਸਟੂਡੀਓ 55, ਹੋਰ ਤੁਹਾਨੂੰ ਕਿਤੇ ਇਹ ਚੀਜ਼ਾਂ ਨਹੀਂ ਮਿਲਣੀਆਂ ਜੋ ਇਹ ਫਿਨਿਸ਼ਿੰਗ ਤੁਹਾਨੂੰ ਦਿੱਤੀ ਹੋਈ ਹੈ।
ਹਾਂ, ਇੱਕ ਤੁਹਾਨੂੰ ਗੱਲ ਹੋਰ ਦੱਸ ਦਿੰਦਾ ਕਿ ਅੱਜ ਅਸੀਂ ਰੇਟ ਬਿਲਕੁਲ ਨਹੀਂ ਦੱਸ ਰਹੇ। ਜਾਂ ਤਾਂ ਤੁਸੀਂ ਰੇਟਾਂ ਲਈ ਪਿਛਲੀਆਂ ਵੀਡੀਓ ਦੇਖ ਲਓ, ਜਾਂ ਫਿਰ ਮੈਂ ਤੁਹਾਨੂੰ ਦੱਸਦਾ ਕਿ ਤੁਸੀਂ ਫੋਨ ਕਰ ਲਓ, ਪਰ ਰੇਟ ਤੁਹਾਨੂੰ ਬਹੁਤ ਕਮਾਲ ਮਿਲਣਗੇ। ਜੇ ਫਰਨੀਚਰ, ਬਹੁਤ ਵਾਰੀ ਬੰਦੇ ਦੇ ਦਿਮਾਗ 'ਚ ਇਹ ਗੱਲ ਜਾਂਦੀ ਆ ਕਿ ਜੇ ਘਈ ਵਾਲੇ ਇੰਨਾ ਘੈਂਟ ਫਰਨੀਚਰ ਦਿਖਾ ਰਿਹਾ ਤਾਂ ਪਤਾ ਨਹੀਂ ਰੇਟ ਪਤਾ ਨਹੀਂ ਕੀ ਬੋਲ ਦੇਣਗੇ, ਇੰਨੇ ਘੈਂਟ ਇੰਨੇ ਘੈਂਟ ਫਰਨੀਚਰ ਨੂੰ ਦੇਖ ਕੇ ਬੰਦੇ ਦੇ ਦਿਮਾਗ 'ਚ ਇਹ ਗੱਲ ਜ਼ਰੂਰ ਜਾਂਦੀ ਆ।
ਤੁਹਾਡੀ ਭਾਜੀ ਰੀਸੈਂਟ ਵੀਡੀਓਜ਼ ਦੇ ਵਿੱਚ ਵੀ ਨਾ ਸਾਡੇ ਕਾਫੀ ਆਪਾਂ ਰੇਟ ਰਿਵੀਲ ਕੀਤੇ ਹੋਏ ਆ।
ਹਾਂ,
ਉਹ ਪਿਛਲੀਆਂ ਵੀਡੀਓਜ਼ ਵੀ ਦੇਖ ਸਕਦੇ ਨੇ ਤੇ ਰੇਟ ਕਾਫੀ ਅੱਛੇ ਅੱਛੇ ਆਪਾਂ ਦਿੱਤੇ ਹੋਏ ਨੇ, ਉਹੀ ਰੇਟ ਇਸੇ ਵੀਡੀਓ 'ਚ ਵੀ ਲੱਗਣਗੇ, ਉਹ ਵੀ ਇਦਾਂ।
ਹਾਂ, ਕਿਉਂਕਿ ਇਹਨਾਂ ਦੀ ਆਪਣੀ ਮੈਨੂਫੈਕਚਰਿੰਗ ਆ। ਆਹ ਦੇਖੋ, ਆਪਣੇ ਡਿਜ਼ਾਈਨਰ ਆ, ਆਪਣੇ ਡਿਜ਼ਾਈਨਰ ਆ।
ਬਿਲਕੁਲ
ਕਿਸੇ ਵਿਦੇਸ਼ੀ ਬੰਦੇ ਨੇ ਕਿਸੇ ਵੀ ਦੁਨੀਆ ਦੇ ਕਿਸੇ ਵੀ ਦੇਸ਼ ਦੇ ਵਿੱਚ ਮੰਗਾਉਣਾ, ਉਸੇ ਦੇਸ਼ ਦੇ ਵਿੱਚ ਪਹੁੰਚਦਾ।
ਬਿਲਕੁਲ ਸਰ, ਐਕਸਪੋਰਟ ਦਾ ਵੀ ਸਾਡਾ ਹੈਗਾ। ਸਾਡਾ ਕੱਲ੍ਹ ਹੀ ਕੰਟੇਨਰ ਜਾਣਾ ਵੀ ਹੈ, ਆਸਟ੍ਰੇਲੀਆ ਜਾਣਾ, ਮੈਲਬਨ।
ਹੂੰ ਹੂੰ ਹੂੰ
ਤੇ ਕਿਤੇ ਵੀ ਤੁਸੀਂ ਕਿਸੇ ਵੀ ਕੋਨੇ ਵਿੱਚ ਬੈਠੇ ਹੋ ਦੁਨੀਆ ਦੇ, ਤੁਹਾਨੂੰ ਮਿਲ ਜਾਏਗਾ ਸਮਾਨ ਸਾਡਾ, ਉੱਥੇ ਬੁੱਕ ਕਰੋ, ਮਿਲ ਜਾਏਗਾ।
ਆ ਜੇ ਤੁਹਾਡਾ ਕਮਰਾ ਬਹੁਤ ਛੋਟਾ, ਜਗ੍ਹਾ ਘੱਟ ਹੈ, ਤਾਂ ਇਹ ਘੱਟ ਜਗ੍ਹਾ ਦੇ ਵਿੱਚ ਬਹੁਤ ਕਮਾਲ ਚੀਜ਼, ਭਰਿਆ ਭਰਿਆ ਲੱਗੂਗਾ, ਸੋਹਣਾ ਲੱਗੂਗਾ।
ਹੁਣ ਇਸ ਸੋਫੇ ਦੀ ਇੱਕ ਹੋਰ ਖਾਸੀਅਤ ਹੈ, ਜੇ ਤੁਸੀਂ ਇਸ ਸੋਫੇ ਨੂੰ ਓਪਨ ਦੇ ਵਿੱਚ ਲਗਾਉਣਾ ਨਾ, ਇਹਦੀ ਬੈਕ ਸਾਈਡ ਤੇ ਤੁਸੀਂ ਇੱਕ ਵਾਰੀ ਦਿਖਾਓਗੇ ਨਾ ਭਾਜੀ, ਇਹਦੀ ਬੈਕ ਸਾਈਡ ਤੇ ਇੱਕ ਲੋਗੋ ਲੱਗਾ ਹੋਇਆ, ਐਚ ਹੈਮਿਲਟਨ ਮਾਡਲ ਦਾ ਸੋਫਾ ਹੈਗਾ, ਇਹ ਦੇਖੋ।
ਹੂੰ ਹੂੰ ਮਤਲਬ ਲੌਬੀ ਦੇ ਵਿੱਚ ਦੋ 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 ਦੀ ਤਾਂ ਪਿੱਠ ਦਿਸਦੀ ਹੋਈ ਆ।
ਹਾਂਜੀ ਬਿਲਕੁਲ, ਦੋ ਦੀ ਤਾਂ ਦਿਖਣੀ ਦਿਖਣੀ ਹੈ। ਜੇ ਤੁਸੀਂ ਤੀਸਰਾ, ਮਤਲਬ ਤੁਹਾਡੀ ਸਪੇਸ ਖਾਲੀ ਹੈਗੀ ਕਾਫੀ ਹੈ ਨਾ, ਖੁੱਲ੍ਹੇ 'ਚ ਰੱਖਣਾ, ਤੇ ਇਹ ਮਾਡਲ ਹੈ ਕਿ ਬੈਕ ਸਾਈਡ ਤੋਂ ਵੀ ਅੱਛਾ ਲੱਗੇਗਾ।
ਹੂੰ ਹੂੰ ਚਾਰ ਛਪੇਰੇ ਜੇ ਤੁਸੀਂ ਘੁੰਮਣਾ ਹੈ ਤਾਂ, ਜੇ ਤੁਸੀਂ ਚਾਰ ਛਪੇਰੇ ਘੁੰਮਣਾ।
ਬਿਲਕੁਲ ਜੀ ਬਿਲਕੁਲ ਬਿਲਕੁਲ ਸਰ। ਹੁਣ ਆਹ ਦੇਖੋ ਮਾਡਲ ਕਿੱਡਾ ਪਿਆਰਾ ਹੈ ਵੀ, ਸਵੇਡ ਹੈ ਸਰ, ਇਹ ਲੈਦਰ ਸਵੇਡ ਕਹਿੰਦੇ ਇਹਨੂੰ।
ਆ ਕਿਹੜਾ ਕੱਪੜਾ ਇਹ? ਹੂੰ
ਕਲਰ ਆਪਸ਼ਨ, ਫੈਬਰਿਕ ਆਪਸ਼ਨ ਦੀ ਵਰੀ ਨਹੀਂ ਕਰਨਾ ਤੁਸੀਂ, ਉਹ 'ਚ ਜੋ ਤੁਹਾਨੂੰ ਚੋਇਸ ਚਾਹੀਦੀ ਹੈ, ਤੁਹਾਨੂੰ 100 ਤੋਂ ਵੱਧ ਫਾਈਲਾਂ ਦੇ ਕਲਰ ਦਿਖਾ ਦਾਂਗੇ ਆਪਾਂ, ਜੋ ਤੁਹਾਨੂੰ ਚਾਹੀਦਾ ਉਹ ਮਿਲ ਜਾਏਗਾ।
ਤੇ ਆਹਾ
ਹੁਣ ਇਹ ਚੀਜ਼ ਦੇਖੋ, ਇਹ ਸੋਫੇ ਦਾ ਮਾਡਲ ਦੇਖੋ, ਕਰਵ ਹੀ ਹੈ ਬੈਕ ਸਾਈਡ ਤੋਂ, ਗੋਲਾਈ ਵਿੱਚ ਹੈ।
ਹੂੰ ਹੂੰ
ਤੇ ਇਹ ਵੀ ਮਤਲਬ ਆਪਾਂ ਆਪਸ਼ਨ ਰੱਖੀ ਹੋਈ ਹੈ, ਕਸਟਮਰ ਕਈ ਜਾਂਦੇ ਨੇ ਕਿ ਸਾਨੂੰ ਮਾਡਰਨ ਲੁੱਕ 'ਚ ਚਾਹੀਦਾ, ਤੇ ਮਾਡਰਨ ਲੁੱਕ 'ਚ ਆਪਾਂ ਨੂੰ ਕੋਲ ਇੱਦਾਂ ਦੀ ਚੀਜ਼ਾਂ ਹੋਣਗੀਆਂ। ਟੇਬਲ ਦਾ ਤੁਸੀਂ ਡਿਜ਼ਾਈਨ ਦੇਖੋ ਕਿੱਡਾ ਪਿਆਰਾ ਹੈ
ਯਾਰ, ਜਿਹੜਾ ਆਹ ਇਹਨੂੰ ਹਰਾ ਟੱਚ ਦਿੱਤਾ, ਇਹ ਕਲਰ ਦੇ ਵਿੱਚ ਉਵੇਂ ਨਹੀਂ ਦਿੱਤਾ ਹੋਇਆ ਜਿਵੇਂ ਆਪਾਂ ਜਿਵੇਂ ਨਾ ਜਦੋਂ ਨਾ ਪਹਿਲੀਆਂ ਦੇ ਵਿੱਚ ਪਿੱਤਲ ਦੇ ਘਰੇ ਭਾਂਡੇ ਹੁੰਦੇ ਸੀ ਤਾਂ ਉਹਨਾਂ ਨੂੰ ਹਲਕੀ ਜਿਹੀ ਇਸ ਤਰ੍ਹਾਂ ਦੀ ਉਹ ਜੰਗਾਲ ਜੀ ਲੱਗ ਜਾਂਦੀ ਸੀ ਹਰੇ ਜਿਹੇ ਰੰਗ ਦੀ, ਤਾਂ ਇਹਨੂੰ ਬਿਲਕੁਲ ਉਵੇਂ ਫੀਲ ਦਿੱਤਾ ਹੋਇਆ।
ਸਰ। ਇਹ ਨਾ ਐਂਟੀਕ ਲੁੱਕ ਦਿੱਤੀ ਹੋਈ ਹੈ ਇਹਨੂੰ, ਐਂਟੀਕ। ਬਿਲਕੁਲ ਬਿਲਕੁਲ ਭਾਜੀ, ਬਿਲਕੁਲ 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 ਐਂਟੀਕ ਲੁੱਕ ਦਿੱਤਾ ਹੋਇਆ ਇਹਨੂੰ, ਪ੍ਰੋਪਰ ਐਂਟੀਕ ਲੁੱਕ ਹੈ।
ਹਾਂ,
ਤੇ ਐਲ ਸ਼ੇਪ ਦੇ ਵਿੱਚ ਵੀ ਜਿੱਦਾਂ ਸਾਡੇ ਕੋਲ ਕਾਫੀ ਮਾਡਲ ਹੈਗੇ ਆ, ਫਾਈਬਰ ਦੇ ਵਿੱਚ ਚਾਹੀਦੇ ਆ, ਸਾਗਵਾਨ 'ਚ ਚਾਹੀਦੇ ਆ, ਸਾਰੇ ਮਿਲ ਜਾਣ।
ਆ ਸੋਹਣਾ ਵਾਲਾ ਯਾਰ।
ਇਹ ਤਾਂ ਬਹੁਤ ਪਿਆਰਾ ਸੋਫਾ ਬਾਈ, ਕੰਫਰਟੇਬਲ ਬਹੁਤ ਹੈ, ਤੁਸੀਂ ਬੈਠ ਕੇ ਦੇਖੋ, ਬਹੁਤ ਹੀ ਜ਼ਿਆਦਾ ਕੰਫਰਟੇਬਲ ਸੋਫਾ ਹੈ।
ਜਿਹੜੇ ਲੇਹ ਲਦਾਖ ਦੇ ਵਿੱਚ ਫੌਜੀ ਆ ਨਾ, ਉਹਨਾਂ ਦੇ ਐਵੇਂ ਦੇ ਕੋਟ ਪਾਏ ਹੋਏ ਹੁੰਦੇ ਆ। ਹਾਂ, ਆਏ ਹੁੰਦੀਆਂ ਇੰਨੀਆਂ ਇੰਨੀਆਂ ਤਹਿਆਂ ਵਾਲੇ ਕੋਟ ਹਨਾ, ਉਸ ਤਰ੍ਹਾਂ ਦਾ।
ਹਾਂਜੀ, ਹੁਣ ਇਹਦੇ ਵਿੱਚ ਵੀ ਆਪਾਂ ਫੈਬਰਿਕ ਲੈਦਰ ਵੀ ਯੂਜ਼ ਕੀਤਾ ਹੋਇਆ ਹੈ, ਬੁਕਲੇ ਫੈਬਰਿਕ ਹੈ, ਟਾਵਲ ਫਿਨਿਸ਼ ਵਾਲਾ ਫੈਬਰਿਕ ਹੈ।
ਹੂੰ
ਸੈਂਟਰ ਟੇਬਲ ਦਾ ਡਿਜ਼ਾਈਨ ਬਹੁਤ ਪਿਆਰਾ ਇਹਦੇ ਵਿੱਚ। ਇਹਦੇ ਵਿੱਚ ਵੀ ਆਪਸ਼ਨ ਆਪਣੇ ਕੋਲ ਸਾਰੀਆਂ ਹੈਗੀਆਂ, ਸੈਂਟਰ ਟੇਬਲ ਦਾ ਵੀ ਚੇਂਜ ਕਰ ਸਕਦੇ ਹੋ।
ਹੂੰ ਤੇ ਆ ਆ ਆ ਲੈਦਰ ਸਵੈਟ ਚ ਆ ਗਿਆ।
ਸਰ ਇਹ ਲੈਦਰ ਲੁੱਕ ਹੈਗੀ ਹੈ, ਹੈ ਕੱਪੜਾ ਹੀ ਹੈ, ਲੈਦਰ ਸੁਏਡ ਹੁੰਦੀ ਹੈ।
ਹੂੰ
ਇਹ ਫਾਈਬਰ ਦੇ ਵਿੱਚ ਸੋਫਾ ਬਣਿਆ ਹੋਇਆ ਸਾਡਾ।
ਹੂੰ
ਲੋਕੀ ਕਹਿ ਦਿੰਦੇ ਕਿ ਸਾਡਾ ਸਾਗਵਾਨ ਚ ਹੈ, ਟਾਹਲੀ ਚ ਹੈ। ਇਹ ਫਾਈਬਰ ਹੁੰਦੀ ਜਿਹੜੀ ਹੈ ਨਾ, ਵੁਡਨ ਫਾਈਬਰ ਕਹਿੰਦੇ ਇਹਨੂੰ, ਇਹ ਫਾਈਬਰ ਚ ਵੱਟ ਬਣਦਾ ਹੈ।
ਹੂੰ ਇਹ ਫਾਈਬਰ ਚ ਬਣਿਆ, ਇਹ ਮਤਲਬ ਬਜਟ ਦੇ ਵਿੱਚ ਬਹੁਤ।
ਹਾਂਜੀ, ਬਜਟ 'ਚ, ਸਾਰੇ ਬਜਟ 'ਚ ਦੇਵਾਂਗੇ ਤੁਹਾਨੂੰ, ਬੇਫਿਕਰ ਰਹੋ।
ਹੂੰ ਤੇ ਆਹ ਆ ਲੱਕੜ ਹੈ।
ਇੱਕ ਆਹ ਸੋਫਾ ਦੇਖੋ ਜੀ, ਇਹ 'ਚ ਸਾਗਵਾਨ ਦਾ ਕੰਮ ਕੀਤਾ ਹੋਇਆ। ਇਹ ਸਾਗਵਾਨ 'ਚ ਬਾਈ, ਸਾਰਾ ਪ੍ਰੋਪਰ ਸਾਗਵਾਨ 'ਚ ਹੈ। ਇਹਦੇ ਵਿੱਚ ਵੀ ਮਾਡਲ ਜਿਹੜਾ ਜਿੱਦਾਂ ਨਾ, ਇਹਦੇ ਵਿੱਚ ਵੀ ਕਲਰ ਆਪਣਾ ਚੋਇਸ ਨਾਲ ਤੁਸੀਂ ਲਗਵਾ ਸਕਦੇ ਹੋ, ਸਾਰਾ ਕੁਝ ਹੋ ਜਾਊਗਾ।
ਹੂੰ ਹੂੰ ਵੱਡਾ ਛੋਟਾ ਕਰਾਉਣਾ ਜੇ ਮੈਂ ਕਹਾਂ ਕਿ ਮੈਨੂੰ ਤਿੰਨ ਤਿੰਨ ਵਾਲੇ ਦੋ ਚਾਹੀਦੇ ਆ, ਮਿਲ ਜਾਣਗੇ?
ਸਾਰਾ ਕੁਝ ਭਾਜੀ ਪੋਸੀਬਲ ਹੈ ਜੋ ਤੁਸੀਂ।
ਜੇ ਮੈਨੂੰ ਆਹ ਚਾਰ ਵਾਲਾ ਚਾਹੀਦਾ, ਮਿਲ ਜੂਗਾ? ਚਾਰ ਸੀਟਾਂ 'ਚ।
ਬਿਲਕੁਲ ਜੀ, ਬਿਲਕੁਲ। ਤੁਸੀਂ ਜੋ ਵੀਡੀਓ ਵਿੱਚ ਦਿਖਾਓਗੇ ਨਾ, ਜੋ ਕਸਟਮਰ ਆਣ ਕੇ ਕਹੇਗੇ ਨਾ, ਛੋਟਾ ਵੱਡਾ ਕਲਰ ਚੇਂਜ ਕਰਨਾ, ਜੋ ਵੀ ਕਰਨਾ, ਸਾਰਾ ਕੁਝ ਹੋ ਜਾਊਗਾ, ਕਿਉਂਕਿ ਸਾਡੀ ਆਪਣੀ ਫੈਕਟਰੀ ਹੈ।
ਉਹ
ਫੈਕਟਰੀ ਹੋਣ ਦਾ ਫਾਇਦਾ ਇਹੀ ਹੈ ਕਿ ਆਪਾਂ ਕਸਟਮਰ ਦੀ ਡਿਮਾਂਡ ਨੂੰ ਪੂਰਾ ਕਰ ਸਕੀਏ, ਉਹਦੇ ਰੂਮ ਦੇ ਅਕੋਰਡਿੰਗ ਬਣਾ ਸਕੀਏ।
ਪ੍ਰਿੰਸ ਪ੍ਰਿੰਸ, ਇੱਧਰ ਇੱਧਰ ਕਮਰਿਆਂ 'ਚ ਨਵੇਂ ਲਾਏ ਆ ਨਾ?
ਹਾਂਜੀ, ਬਿਲਕੁਲ ਸਰ, ਬਿਲਕੁਲ। ਦੇਖੋ, ਅੱਜ ਨਵੇਂ ਲੱਗੇ ਆ।
ਹੈਂ, ਆਹ ਕਮਰਿਆਂ 'ਚ ਨਵਾਂ ਨਵਾਂ ਲੱਗਿਆ ਨਾ ਆਹ?
ਬਿਲਕੁਲ ਭਾਜੀ, ਬਿਲਕੁਲ। ਇਹ ਵੀ ਸਾਡਾ ਬਹੁਤ ਹੌਟ ਸੈਲਿੰਗ ਪ੍ਰੋਡਕਟ ਹੈਗਾ। ਇਹਦੇ ਵਿੱਚ ਵੀ ਨਾ ਇਹ ਮਾਡਲ ਵਿਕਦਾ, ਨਾਲ ਹੀ ਦੂਜਾ ਲੱਗ ਜਾਂਦਾ ਆ ਕੇ।
ਅੱਛਾ,
ਐਡਾ ਜ਼ਿਆਦਾ ਮਤਲਬ ਸਾਡਾ ਸੋਹਣਾ ਸੋਫਾ ਹੈਗਾ ਕਿ ਵਿਕਦਾ ਹੀ ਹੈ, ਦੂਜੇ ਦਿਨ ਵਿਕ ਜਾਂਦਾ ਲੱਗਦਾ ਸਾਰੀ। ਬਹੁਤ ਹੀ ਪਿਆਰਾ, ਬਹੁਤ ਪਿਆਰਾ, ਬਹੁਤ ਪਿਆਰਾ ਸੋਫਾ ਭਾਜੀ, ਬਹੁਤ ਹੀ ਪਿਆਰਾ।
ਨਹੀਂ ਨਹੀਂ, ਸੋਹਣਾ ਹੀ ਬਾਹਲਾ ਯਾਰ। ਹੈਂ ਪ੍ਰੀਤ, ਸੋਹਣਾ ਹੀ ਬਾਹਲਾ ਯਾਰ ਤੂੰ। ਮੈਂ ਨਾ ਜਦੋਂ ਵੀ ਵੀਡੀਓ ਕਰਨ ਆਉਣਾ ਹੁੰਦਾ, ਮੈਨੂੰ ਐਂ ਲੱਗਦਾ ਹੁੰਦਾ ਕਿ ਯਾਰ ਕੀ ਕਰਾਂਗੇ, ਹਰ ਵਾਰ ਕੀ ਕਵਾਂਗੇ, ਪਰ ਇੱਥੇ ਚੀਜ਼ ਦੇਖ ਕੇ ਮਹਿਸੂਸ ਹੁੰਦਾ ਕਿ ਨਹੀਂ ਯਾਰ, ਸ਼ਬਦ ਥੋੜੇ ਆ।
ਤੁਹਾਨੂੰ ਹਰ ਵਾਰ ਭਾਜੀ, ਤੁਹਾਨੂੰ ਹਰ ਵਾਰੀ ਨਵੀਂ ਨਵੀਂ ਹੀ ਆਈਟਮ ਦਿਖਾਣੀ ਹੈ ਆਪਾਂ। ਆਹ ਦੇਖੋ, ਸੋਫਾ ਇੱਕ ਹੈ ਨਾ, ਅੱਜ ਹੀ ਇਹ ਨਵਾਂ ਮਾਡਲ ਆਇਆ, ਤੁਹਾਨੂੰ ਆਹ ਦਿਖਾਣਾ।
ਹਾਂ, ਚੱਲ।
ਦੇਖੋ, ਕਲਰ ਕੰਬੀਨੇਸ਼ਨ ਦੇਖੋ ਤੁਸੀਂ ਕਿੱਡਾ ਪਿਆਰਾ ਹੈ।
ਆਹ ਦੇਖ ਦੇਖ ਪ੍ਰੀਤ, ਬਣਾਈ ਪਈ ਨਾ ਤਿਤਲੀ।
ਹੁਣ ਇਹਦੇ ਨਾਲ ਡਿਵਾਈਡਰ ਹੈ, ਇਹਦੇ ਨਾਲ ਚੇਅਰਸ ਚਾਹੀਦੀਆਂ, ਹਾਈ ਬੈਕ ਚੇਅਰਸ ਵੀ ਮਿਲ ਜਾਂਦੀਆਂ। ਤੇ ਜੇ ਤੁਹਾਨੂੰ 3 2 2 ਜਾਂ 3 3 3 ਜੋ ਵੀ ਕਸਟਮਾਈਜੇਸ਼ਨ ਚਾਹੀਦੀ ਹੈ, ਸਾਰਾ ਕੁਝ ਹੋ ਜਾਊਗਾ। ਮਾਰਬਲ 'ਚ ਜੋ ਡਿਜ਼ਾਈਨਿੰਗ ਚਾਹੀਦੀ ਉਹ ਮਿਲ ਜਾਏਗੀ।
ਯਾਰ ਨਾ ਬਾਈ ਹੋਣੀ ਮੈਨੂੰ ਪ੍ਰਿੰਸ ਹੋਣੀ ਦੱਸਦੇ ਆ, ਕਹਿੰਦੇ ਸਾਡੇ ਇੰਜੀਨੀਅਰਾਂ ਨਾਲੋਂ ਜ਼ਿਆਦਾ ਇੰਜੀਨੀਅਰਿੰਗ ਲੋਕ ਕਰਦੇ ਆ ਸਾਡੇ ਕੋਲੇ ਆ ਕੇ, ਉਹ ਦੱਸਦੇ ਆ ਕਿ ਭਾਈ ਸਾਨੂੰ ਆਹ ਦਿਓ, ਹਨਾ?
ਬਿਲਕੁਲ ਬਿਲਕੁਲ ਜੀ, ਬਿਲਕੁਲ। ਉਹਨਾਂ ਦੀ ਵੀ ਸਾਰੀ ਡਿਮਾਂਡ ਪੂਰੀ ਕਰੀ ਦੀ ਹੈ, ਕਸਟਮਰ ਵੀ ਜੋ ਮਰਜ਼ੀ ਲੈ ਕੇ
ਇਹ ਆ ਮੈਨੂੰ ਐ ਲੱਗਦਾ ਕਿ ਜਿਹੜਾ ਉਹ ਦੇਖ ਕੇ ਆਏ ਉਹਦੇ ਨਾਲ ਹੀ ਆਹ ਸੇਮ ਲੁੱਕ 'ਚ।
ਉਹਦੇ ਨਾਲ ਵੀ ਸੈਟਅਪ ਕਰ ਸਕਦੇ ਆ, ਬਟ ਪੋਲਿਸ਼ ਦਾ ਥੋੜਾ ਜਿਹਾ ਫਰਕ ਹੈ। ਪੋਲਿਸ਼ ਸੇਮ ਕਰਨੀ ਹੈ, ਆਪਾਂ ਸੇਮ ਵੀ ਕਰ ਸਕਦੇ ਹਾਂ। ਜਿੱਦਾਂ ਹੁਣ ਇਹਦੀ ਪੋਲਿਸ਼ ਥੋੜੀ ਡਾਰਕ ਗ੍ਰੇ ਦੇ ਵਿੱਚ ਹੈ, ਉਹ ਲਾਈਟ ਗ੍ਰੇ ਸੀਗਾ। ਆਪਾਂ ਸੇਮ ਪੋਲਿਸ਼ ਕਰਨੀ ਹੈ, ਸੇਮ ਪੋਲਿਸ਼ ਤੁਹਾਨੂੰ ਕੰਬੀਨੇਸ਼ਨ ਬਣਾ ਕੇ ਦੇ ਦੇਣਾ ਆਪਾਂ ਇੱਕ ਸੈਟਅਪ, ਇਹ ਵੀ ਨਾਲ ਹੋ ਜਾਊਗਾ, ਨਾਲ ਉਹ ਸੋਫਾ ਵੀ ਹੋ ਜਾਊਗਾ।
ਓਕੇ, ਜਿਵੇਂ ਮੰਨ ਕੇ ਚੱਲੋ ਵੀ ਮੈਂ ਤੁਹਾਡੇ ਤੋਂ ਆਹ ਸੋਫਾ ਬਣਵਾ ਲਿਆ, ਤਾਂ ਮੈਂ ਤੁਹਾਨੂੰ ਕਿਹਾ ਕਿ ਯਾਰ ਇਹ ਸੋਫੇ ਨਾਲ ਦਾ ਹੀ ਮੈਨੂੰ ਡਾਈਨਿੰਗ ਦੇ ਦਿਓ, ਮੈਨੂੰ ਇਸੇ ਸੋਫੇ ਨਾਲ ਦਾ ਹੀ ਇੱਕ ਬੈੱਡ ਦੇ ਦਿਓ, ਹਨਾ?
ਹਾਂਜੀ, ਬਿਲਕੁਲ ਮਿਲ ਜਾਏਗਾ, ਬਿਲਕੁਲ ਮਿਲ ਜਾਏਗਾ ਜੀ, ਬਿਲਕੁਲ। ਆਹ ਬੈੱਡ ਦੇਖੋ ਸਾਹਮਣੇ ਲੱਗਾ ਹੋਇਆ ਕਾਰਵਿੰਗ ਵਾਲਾ। ਤੁਸੀਂ ਸੈਟਅਪ ਪ੍ਰੋਪਰ ਬਣਾਉਣਾ ਨਾ, ਸੋਫੇ ਦੇ ਨਾਲ ਕਾਰਵਿੰਗ ਵਾਲਾ ਬੈੱਡ ਹੋ ਗਿਆ, ਕਾਰਵਿੰਗ ਵਾਲਾ ਡਾਈਨਿੰਗ ਹੋ ਗਿਆ, ਪੋਲਿਸ਼ ਕਲਰ ਸੇਮ ਕਰ ਦੇਣਾ ਆਪਾਂ, ਫੈਬਰਿਕ ਕਲਰ ਸੇਮ ਕਰ ਦੇਣਾ, ਮਤਲਬ ਸਾਰੀ ਕਸਟਮਾਈਜੇਸ਼ਨ ਹੋ ਜਾਏਗੀ।
ਜੀ। ਹੂੰ ਹੂੰ
ਤੁਹਾਨੂੰ ਗੋਲਡਨ ਸੋਫਾ ਚਾਹੀਦਾ, ਗੋਲਡਨ ਸੋਫਾ ਮਿਲ ਜਾਏਗਾ, ਸਾਰਾ ਕੁਝ ਹੋ ਜਾਏਗਾ ਭਾਜੀ, ਬੇਫਿਕਰ ਹੋ।
ਹੂੰ ਹੂੰ। ਤੇ ਡਾਈਨਿੰਗ ਦੇ ਵਿੱਚ ਦਿਖਾ ਕੋਈ ਨਵੀਂ।
ਹੁਣ ਡਾਈਨਿੰਗ ਤੁਹਾਨੂੰ ਦਿਖਾਣਾ ਮੈਂ। ਤੁਸੀਂ ਡਾਈਨਿੰਗ ਚਾਦਰ ਦੇਖੋ, ਇਹ ਫਸਟ ਲਾਈਨ ਸਾਡੀ ਹੈਗੀ ਪ੍ਰੋਪਰ, ਦੇਖੋ ਕਾਰਵਿੰਗ ਦੇ ਵਿੱਚ ਹੈਗਾ। ਇਹ ਸਾਰੇ ਹੈਗੇ ਆ, ਜਿੱਦਾਂ ਇੱਕ ਟ੍ਰੈਡੀਸ਼ਨਲ ਲੁੱਕ ਕਹਿ ਸਕਦੇ ਹੋ, ਕਲਾਸੀਕਲ ਲੁੱਕ ਆ ਗਈ।
ਹੂੰ ਹੂੰ
ਕਾਰਵਿੰਗ ਚ ਸਾਗਵਾਨ ਚ ਪ੍ਰੋਪਰ ਬਣੇ ਹੋਏ ਆ, ਲੈਗ ਸਾਗਵਾਨ ਹੈ, ਟੌਪ ਸਾਰਾ ਮਤਲਬ ਇੰਡੋ ਮਾਰਬਲ ਹੈ, ਓਨੈਕਸ ਮਾਰਬਲ ਹੈ, ਸਾਰਾ ਕੁਝ ਪਿਆ ਹੋਇਆ ਇਹਦੇ ਵਿੱਚ। ਤੁਸੀਂ ਇੱਕ ਵਾਰੀ ਇਹ ਦਿਖਾਓ, ਫਿਰ ਤੁਹਾਨੂੰ ਪੋਲਿਸਟਰ ਫਿਨਿਸ਼ ਵਾਲੇ ਦਿਖਾਉਂਦੇ ਆ।
ਹੂੰ। ਨਹੀਂ, ਜਿਹੜਾ ਆ ਪੋਲਿਸਟਰ ਨਹੀਂਗਾ ਇਹ?
ਭਾਜੀ, ਇਹ ਹੈਗਾ ਪੀਯੂ ਪੋਲਿਸ਼ ਦੇ ਵਿੱਚ।
ਅੱਛਾ
ਹਾਂਜੀ, ਇਹ ਪੀਯੂ ਪੋਲਿਸ਼ ਹੈ ਸਾਗਵਾਨ ਦੇ ਉੱਪਰ। ਜਿਹੜਾ ਪੋਲਿਸਟਰ ਪੋਲਿਸ਼ ਹੁੰਦੀ, ਤੁਹਾਨੂੰ ਉਹਦਾ ਵੀ ਡਿਫਰੈਂਸ ਦੱਸਾਂਗੇ ਕੀ ਹੁੰਦਾ।
ਅੱਛਾ ਜੀ, ਅੱਛਾ, ਮੈਨੂੰ ਨਹੀਂ ਸੀ ਇਸ ਗੱਲ ਦਾ ਪਤਾ ਵੀ ਐਵੇਂ ਵੀ ਫਰਕ ਹੁੰਦਾ ਇਹਦੇ ਵਿੱਚ।
ਪੋਲਿਸ਼ ਦਾ ਭਾਜੀ ਕਾਫੀ ਫਰਕ ਹੁੰਦਾ ਹੈ, ਪੋਲਿਸਟਰ ਪੋਲਿਸ਼ ਥੋੜੀ ਸੁਪੀਰੀਅਰ ਹੁੰਦੀ।
ਆ ਗਿਆ ਕਾਰਵਿੰਗ ਦਾ। ਆ ਦੂਸਰੇ ਇਹਨੂੰ ਕੀ ਕਵਾਂਗੇ ਆਪਾਂ? ਉਹਨੂੰ ਕਾਰਵਿੰਗ ਕਵਾਂ?
ਇਹ ਵੀ ਇਹ ਓਨੈਕਸ ਮਾਰਬਲ ਹੈ।
ਹਾਂਜੀ, ਇਹ ਆ ਗਏ ਮਾਡਰਨ ਲੁੱਕ
ਇਹ ਆ ਗਏ ਮਾਡਰਨ ਲੁੱਕ ਦੇ ਵਿੱਚ। ਹਾਂ, ਉਹ ਕਲਾਸੀਕਲ ਆ ਗਏ, ਇਹ ਮਾਡਰਨ ਲੁੱਕ ਆ ਗਏ। ਜਿੱਦਾਂ ਉਹਨਾਂ ਦੀ ਬੈਕ ਸਾਈਡ ਸਾਰੀ ਪੋਲਿਸਟਰ ਫਿਨਿਸ਼ ਕੀਤੀ ਹੋਈ ਆਪਾਂ, ਇਹ ਪੋਲਿਸਟਰ ਫਿਨਿਸ਼ ਹੈ।
ਜੀ।
ਇਹਦੇ ਵਿੱਚ ਤੁਹਾਨੂੰ ਤੁਹਾਡਾ ਫੇਸ ਦਿਖੇਗਾ ਜਿੰਨੀ ਇਹਦੀ ਫਿਨਿਸ਼ਿੰਗ ਕੀਤੀ ਹੋਈ ਹੈ।
ਇਹਦੇ ਵਿੱਚ ਮੂੰਹ ਦਿਖੂਗਾ।
ਬਿਲਕੁਲ ਭਾਜੀ, ਬਿਲਕੁਲ ਤੁਹਾਡੇ ਸਾਹਮਣੇ ਦੇਖੋ।
ਇਹ ਲਿਜਾਣ ਵਾਲੇ ਨੂੰ ਸ਼ੀਸ਼ਾ ਲਿਜਾਣ ਦੀ ਲੋੜ ਨਹੀਂ।
ਬਿਲਕੁਲ ਬਿਲਕੁਲ।
ਹੂੰ
ਹੁਣ ਇਹਦੇ ਵਿੱਚ ਵੀ ਕਾਫੀ ਆਪਣੇ ਕੋਲ ਮਾਡਲ ਪਏ ਹੋਏ ਆ, ਜਿੱਦਾਂ ਸਾਰੇ 6 ਸੀਟਰ ਲੱਗੇ ਹੋਏ ਆ। ਇਹਨਾਂ ਵਿੱਚ 6 ਦੀ ਬਜਾਏ ਤੁਹਾਨੂੰ 8 ਚਾਹੀਦਾ, ਕੋਈ ਵੀ ਪਸੰਦ ਕਰੋ ਤੁਹਾਨੂੰ 8 ਵਿੱਚ ਮਿਲ ਜਾਏਗਾ। ਮਾਰਬਲ ਟੌਪ ਦੀ ਜਿੱਦਾਂ 6 ਬਾਏ 3.5 ਹੈ, ਇਹਦੇ ਵਿੱਚ ਤੁਹਾਨੂੰ 8 ਬਾਏ 4 ਤੱਕ ਦਾ ਸਾਈਜ਼ ਵੀ ਮਿਲ ਜਾਏਗਾ, ਜੇ ਸੈਂਟਰ ਬੇਸ ਇੱਦਾਂ ਦਾ ਕੁਝ ਲੈਣਾ ਤਾਂ।
ਹੂੰ
ਚੇਅਰਸ ਬਹੁਤ ਪਿਆਰੀਆਂ ਇਹਨਾਂ ਦੀਆਂ।
ਹੂੰ ਜੇ ਅਸੀਂ ਇਹਨੂੰ ਵੱਡਾ ਕਰਨਾ, ਵੱਡਾ ਕਰ ਸਕਦੇ ਹਾਂ।
ਆਹ ਦੇਖੋ ਚੇਅਰ ਦਾ ਡਿਜ਼ਾਈਨ ਦੇਖੋ ਇਹਦਾ। ਬਿਲਕੁਲ ਭਾਜੀ ਬਿਲਕੁਲ। ਆਹ ਚੇਅਰ ਦਾ ਡਿਜ਼ਾਈਨ ਦੇਖੋ ਕਿੱਡਾ ਪਿਆਰਾ ਹੈ। ਹੁਣ ਇੱਕ ਇਹ ਹੋ ਗਈ, ਹੁਣ ਇੱਕ ਹੋ ਗਈ ਆਹ ਦੇਖੋ, ਜਿੱਦਾਂ ਇਹਦੇ ਵਿੱਚ ਨਾ ਆਰਮਸ ਵਾਲਾ ਆਪਾਂ ਡਿਜ਼ਾਈਨ ਦੇ ਦਿੱਤਾ ਹੋਇਆ, ਹਰ ਇੱਕ ਚੇਅਰ ਦੇ ਉੱਪਰ ਆਰਮਸ ਹੈ।
ਹੂੰ
ਜਿੱਦਾਂ ਹੁੰਦਾ ਨਾ ਕਿ ਦੋ ਚੇਅਰਾਂ ਹੁੰਦੀਆਂ ਆਰਮਸ ਵਾਲੀਆਂ ਤੇ ਬਾਕੀ ਪਲੇਨ ਹੁੰਦੀਆਂ, ਇਹ ਸਾਰਿਆਂ ਵਿੱਚ ਆਪਾਂ ਆਰਮਸ ਦਿੱਤੀਆਂ ਹੋਈਆਂ। ਸਾਗਵਾਨ ਦੇ ਵਿੱਚ ਇਹ ਵੀ ਪ੍ਰੋਪਰਲੀ ਪਿੱਛੇ ਦੇ ਪੋਲਿਸ਼ਰ ਫਿਨਿਸ਼ ਹੈ, ਇਹਦੇ ਵਿੱਚ ਵੀ ਕਸਟਮਾਈਜੇਸ਼ਨ ਅਵੇਲੇਬਲ। ਹੁਣ ਇੱਕ ਇਹ ਹੈਗੀ ਰੇਂਜ, ਆ ਦੇਖੋ
ਆ ਤਾਂ ਫਿਰ ਕਾਰਵਿੰਗ ਦੇ ਵਿੱਚ ਹੀ ਆ ਗਿਆ।
ਕਾਰਵਿੰਗ ਆ ਗਿਆ। ਆਹ ਦੇਖੋ ਸੋਬਰ ਵੀ ਹੈਗੇ ਆਪਣੇ ਕੋਲ, ਕਾਫੀ ਸੋਬਰ ਡਿਜ਼ਾਈਨ ਵੀ ਹੈਗੇ ਆ। ਪਲੇਨ ਹੈ, ਜ਼ਿਆਦਾ ਕਾਰਵਿੰਗ ਨਹੀਂ ਹੈਗੀ, ਵੁਡਨ ਵੀ ਦਿਖੇਗੀ ਤੇ ਕਾਰਵਿੰਗ ਨਹੀਂ ਹੈਗੀ, ਸਿੰਪਲ ਐਂਡ ਸੋਬਰ। ਬਾਕੀ ਇੱਕ ਹੋਰ ਤੁਹਾਨੂੰ ਉਹ ਆ ਜਾਓ, ਉਹ ਵੀ ਮਾਡਰਨ ਲੁੱਕ ਦੇ ਵਿੱਚ ਹੈ, ਤੁਹਾਨੂੰ ਉਹਦੇ ਵਿੱਚ ਵੀ ਦਿਖਾਉਂਦੇ ਆ।
ਇਧਰਲੇ ਪਾਸੇ ਉਹ ਮਾਡਰਨ ਵਾਲਾ ਆ ਗਈ।
ਹੁਣ ਇੱਕ ਆਹ ਚੇਅਰ ਦੇਖੋ ਤੁਸੀਂ, ਇੱਕ ਨਾਰਮਲ ਚੇਅਰਾਂ ਦੇਖੀ ਹੋਣੀ, ਆਹ ਦੇਖੋ ਰਿਵੋਲਵਿੰਗ ਚੇਅਰਸ, ਡਾਈਨਿੰਗ ਟੇਬਲ ਦੀ ਰਿਵੋਲਵਿੰਗ ਚੇਅਰ।
ਅੱਛਾ,
ਬਿਲਕੁਲ। ਹੁਣ ਇਹਦਾ ਵੀ ਬੇਸ ਵੀ ਦੇਖੋ ਕਿੱਡਾ ਪਿਆਰਾ ਹੈ, ਪਲੱਸ ਚੇਅਰ ਦਾ ਡਿਜ਼ਾਈਨ ਦੇਖੋ ਕਿੱਡਾ ਪਿਆਰਾ ਹੈ।
ਆ ਦੇਖ, ਬੇਸ ਤੋਂ ਨਹੀਂ ਲੱਗਦਾ ਕਿ ਘੁੰਮਦੀ ਹੋਊਗੀ ਪ੍ਰੀਤ।
ਤੁਹਾਨੂੰ ਉੱਪਰੋਂ ਜੱਜਮੈਂਟ ਨਹੀਂ ਹੋਣੀ ਕਿ ਘੁੰਮਦੀ ਹੋਏਗੀ, ਬਟ ਇਹ ਰਿਵੋਲਵਿੰਗ ਚੇਅਰ ਹੈ, ਹਰ ਇੱਕ ਚੇਅਰ ਰਿਵੋਲਵਿੰਗ ਹੈ।
ਹਾਂ, ਉੱਪਰੋਂ ਦੇਖਣ ਤੋਂ ਨਹੀਂ ਪਤਾ ਲੱਗਦਾ ਕਿ ਘੁੰਮਦੀ ਆ। ਹੂੰ
ਹੁਣ ਇੱਕ ਆਹ ਦੇਖੋ, ਇਹ ਲੱਗੇ ਹੋਏ ਲੋ ਹਾਈਟ ਦੇ ਵਿੱਚ। ਇਹ ਜਿੰਨੇ ਡਾਈਨਿੰਗ ਤੁਹਾਨੂੰ ਦਿਖ ਰਹੇ ਨਾ, ਇਹ ਸਾਰੇ ਲੋ ਹਾਈਟ ਸਿਟਿੰਗ ਹੈ, ਜਿੱਦਾਂ ਬੈਕ ਜ਼ਿਆਦਾ ਉੱਚੀ ਨਹੀਂ ਹੈਗੀ, ਮਾਡਰਨ ਲੁੱਕ ਦੇ ਵਿੱਚ ਹੈਗੇ ਆ।
ਹੂੰ
ਆਹ ਦੇਖੋ ਇਹਦਾ ਮਾਰਬਲ ਦਾ ਡਿਜ਼ਾਈਨ ਦੇਖੋ ਕਿੱਡਾ ਪਿਆਰਾ ਹੈ। ਓਨੈਕਸ ਮਾਰਬਲ ਹੈ, ਸੈਰਾਨਾਈਟ ਹੈ, ਵਿੱਚ ਅਗੇਟ ਮਾਰਬਲ ਹੈ, ਇਹ ਨੈਚੁਰਲ ਮਾਰਬਲ ਨੇ ਸਾਰੇ।
ਅੱਛਾ ਯਾਰ, ਇਹ ਪਤਾ ਗੱਲ ਕੀ ਹੈ ਕਿ ਤੁਹਾਡੇ ਘਰ ਦੀ ਸਪੇਸ ਦੇ ਹਿਸਾਬ ਨਾਲ ਆ ਕਿ ਤੁਹਾਡੇ ਘਰ ਦਾ ਸਪੇਸ ਆ ਜਿਹੜਾ ਉਹ ਕੀ ਮੰਗਦਾ, ਉੱਚਾ ਮੰਗਦਾ, ਨੀਵਾਂ ਮੰਗਦਾ, ਕਿਵੇਂ ਮੰਗਦਾ।
ਬਿਲਕੁਲ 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 ਜੀ, ਬਿਲਕੁਲ ਜੀ,
ਜਿਹੜੇ ਇਹੋ ਜਿਹੀਆਂ ਚੀਜ਼ਾਂ ਇਹ ਕੱਲੀਆਂ ਕੱਲੀਆਂ ਮਿਲ ਜਾਂਦੀਆਂ ਜੋੜਾ।
ਬਿਲਕੁਲ ਭਾਜੀ ਬਿਲਕੁਲ। ਤੁਹਾਨੂੰ ਪੇਅਰ ਵੀ ਮਿਲ ਜਾਏਗਾ, ਸਿੰਗਲ ਚਾਹੀਦਾ ਸਿੰਗਲ ਵੀ ਮਿਲ ਜਾਏਗਾ। ਇਹ ਲੋਬੀ ਵਿੱਚ ਤੁਸੀਂ ਕਿਤੇ ਵੀ ਲਗਾ ਸਕਦੇ ਹੋ, ਬੈੱਡਰੂਮ 'ਚ ਵੀ ਲਗਾ ਸਕਦੇ ਹੋ, ਸਪੇਸ ਹੈਗੀ ਤਾਂ ਲੋਬੀ 'ਚ ਵੀ ਲਗਾ ਸਕਦੇ ਹੋ ਇਹਨੂੰ।
ਹੂੰ ਹੂੰ
ਹੁਣ ਇੱਕ ਆਹ ਡਾਈਨਿੰਗ ਦੇਖੋ ਕਿੱਡਾ ਪਿਆਰਾ, ਇਹਦੇ ਸਾਰਾ ਬੈਕ ਸਾਈਡ 'ਤੇ ਜੋ ਵਰਕ ਕੀਤਾ ਹੋਇਆ ਨਾ, ਉਹ ਹੈਗਾ SS ਦੇ ਵਿੱਚ, ਪ੍ਰੋਪਰ ਸਾਗਵਾਨ ਦੀ ਲੱਕੜੀ ਹੈ ਤੇ SS ਦਾ ਕੰਮ ਕੀਤਾ ਹੋਇਆ।
ਹੂੰ ਹੂੰ ਹੂੰ
8 ਕੁਰਸੀਆਂ ਵਾਲਾ ਡਾਈਨਿੰਗ ਹੈ, ਮਾਰਬਲ ਟੌਪ 7 ਬਾਏ 3.5 ਹੈ, 8 ਬਾਏ 4 ਵੀ ਮਿਲ ਜਾਂਦਾ ਇਹਦੇ ਨਾਲ।
ਆ ਦੇਖੀ ਪ੍ਰੀਤ ਓਏ, ਇਹਨੂੰ ਹੱਥ ਪਾਉਣ ਨੂੰ ਐਵੇਂ ਖਿੱਚਣ ਵਾਸਤੇ, ਐਵੇਂ ਆ ਨਾ ਗੱਲ।
ਬਿਲਕੁਲ ਜੀ ਬਿਲਕੁਲ। ਹਰ ਇੱਕ ਡਾਈਨਿੰਗ ਦੀ ਆਪਣੀ ਸਪੈਸ਼ਲਿਟੀ ਹੈ ਭਾਜੀ। ਤੁਹਾਨੂੰ ਇੱਥੇ ਦਿਖਾਣਾ, ਦੇਖੋ ਇਹਦੀ ਬੈਕ ਸਾਈਡ ਤੇ ਜੋ ਪੋਲਿਸ਼ ਹੈ ਨਾ, ਉਹਦੇ ਸੈਂਟਰ ਪਾਰਟ ਦੇ ਵਿੱਚ ਵੀ ਆਪਾਂ ਸੇਮ ਪੋਲਿਸ਼ ਵਾਲਾ ਪਾਰਟ ਮਾਪਾ ਪਲਾਈ ਲਗਾ ਕੇ ਕੀਤਾ ਹੋਇਆ। ਇਹ ਤੁਹਾਨੂੰ ਫੀਲ ਨਹੀਂ ਹੋਣਾ, ਇਹ ਪ੍ਰੋਪਰ ਇਹਦੇ ਵਿੱਚ ਫਿਲਿੰਗ ਹੈ।
ਇਹਦੇ ਅੰਦਰ ਆ, ਅੰਦਰ ਪਲਾਈ ਆ।
ਬਿਲਕੁਲ। ਇਹ ਨਾ ਮਾਪਾ ਪਲਾਈ ਹੁੰਦੀ ਹੈ, ਉਹਦੇ ਉੱਪਰ ਪੋਲਿਸਟਰ ਕੋਟਿੰਗ ਹੋਈ ਹੋਈ ਹੈ। ਤੁਹਾਨੂੰ ਦੱਸਿਆ ਕਿ ਤੁਹਾਨੂੰ ਜੋ ਤੁਸੀਂ ਇੱਕ ਇੱਕ ਚੀਜ਼ ਦੇਖੀ ਜਾਓਗੇ, ਤੁਹਾਨੂੰ ਹਟ ਕੇ ਚੀਜ਼ ਮਿਲੇਗੀ ਇੱਕ ਇੱਕ।
ਇੱਕ ਨਾ ਉਧਰਲੇ ਪਾਸੇ ਆਇਓ, ਇਧਰਲੇ ਪਾਸੇ ਆਇਓ। ਆ ਦੇਖੀ ਪ੍ਰੀਤ, ਆ ਮੈਨੂੰ ਪੱਥਰ ਦਾ ਰੰਗ ਬੜਾ ਸੋਹਣਾ ਲੱਗਿਆ। ਆਹ ਪੱਥਰ ਦਾ ਰੰਗ ਤੇ ਆਹ ਕੁਰਸੀਆਂ।
ਸਿੰਪਲ ਐਂਡ ਸੋਬਰ ਡਾਈਨਿੰਗ ਹੈ ਭਾਜੀ, ਇਹ ਵੀ ਸਾਗਵਾਨ ਦੇ ਵਿੱਚ ਹੈਗਾ ਪ੍ਰੋਪਰ।
ਹਾਂ ਹੂੰ
ਇਹਨੂੰ ਕਹਿੰਦੇ ਮੈਂਗੋ ਓਨੈਕਸ।
ਅੱਛਾ,
ਹਾਂਜੀ, ਓਨੈਕਸ ਮਾਰਬਲ ਹੈ, ਨੈਚੁਰਲ ਮਾਰਬਲ ਹੈ ਵੀ।
ਇਹ ਕੁਦਰਤੀ ਹੈ ਇਹ?
ਬਿਲਕੁਲ ਸਰ, ਨੈਚੁਰਲ ਮਾਰਬਲ ਹੈ।
ਇਹਦਾ ਕੁਦਰਤੀ ਹੈ ਮੇਰਾ ਰੰਗ।
ਬਿਲਕੁਲ ਬਿਲਕੁਲ ਭਾਜੀ, ਬਿਲਕੁਲ
ਯਾਰ ਦੇਖ ਯਾਰ, ਕਮਾਲ ਯਾਰ, ਕਮਾਲ, ਕੁਦਰਤ ਕਮਾਲ ਹੈ ਆ ਕੁਦ।
ਬਿਲਕੁਲ ਜੀ। ਓਨੈਕਸ ਦੇ ਵਿੱਚ ਕਾਫੀ ਆਪਸ਼ਨ ਆਉਂਦੀਆਂ, ਤਿੰਨ ਚਾਰ ਕਲਰ ਆਉਂਦੇ ਇਹਨਾਂ ਵਿੱਚ।
ਅੱਛਾ,
ਵਾਈਟ ਆਉਂਦਾ, ਕਰੀਮ ਆਉਂਦਾ, ਇੱਕ ਇਸ ਟਾਈਪ ਦਾ ਆਉਂਦਾ, ਹੋਰ ਵੀ ਕਾਫੀ ਆਉਂਦੇ, ਹਨੀ ਓਨੈਕਸ ਵੀ ਆਉਂਦਾ ਇੱਕ।
ਉਹ ਵੀ ਸ਼ਰਾਰਤੀ ਆ ਯਾਰ, ਕਦੇ ਨਾ ਕਦੇ ਸ਼ਰਾਰਤੀ ਪੈ ਜਾਂਦਾ ਹਨਾ। ਲਾਸਟ ਤੇ ਭਾਈ ਆਪਾਂ ਫਾਈਬਰ ਦਾ ਦਿਖਾ ਦਈਏ ਇਹਨਾਂ। ਆ ਫਾਈਬਰ ਹੈ ਇਹ?
ਇਹ ਸਾਰੇ ਭਾਜੀ ਫਾਈਬਰ ਦੇ ਵਿੱਚ ਹੈਗੇ ਆ। ਜਿੱਦਾਂ ਤੁਹਾਨੂੰ ਸਾਗਵਾਨ ਦੀ ਰੇਂਜ ਦਿਖਾਈ ਸੀ ਬਾਹਰ, ਇਹਨਾਂ ਨਾਲ ਨਾ ਕੋਸਟ ਕਟਿੰਗ ਕਾਫੀ ਹੋ ਜਾਂਦੀ ਹੈ।
ਹਾਂਜੀ
ਸਾਗਵਾਨ ਤੋਂ ਅੱਧੇ ਰੇਟ ਤੇ ਹੋ ਜਾਂਦੇ ਆ,
ਹਾਂ, ਵੀ ਇਹਦੇ ਨਾਲ ਪੈਸਾ ਬਚ ਜਾਂਦਾ, ਪਰ ਦੱਸਣ ਤੇ ਪਤਾ ਲੱਗਦਾ, ਦੇਖਣ ਤੇ ਪਤਾ ਨਹੀਂ ਲੱਗਦਾ।
ਕਾਫੀ ਬਚ ਜਾਂਦੇ। ਬਿਲਕੁਲ ਬਿਲਕੁਲ ਜੀ, ਬਿਲਕੁਲ। ਦੇਖਣ 'ਚ ਤੁਹਾਨੂੰ ਸਾਗਵਾਨ ਹੀ ਲੱਗੇਗਾ, ਕਈ ਸਾਗਵਾਨ ਹੀ ਕਹਿ ਕੇ ਵੇਚ ਦਿੰਦੇ ਆ, ਬਟ ਆਪਣਾ ਕਿ ਤੁਹਾਨੂੰ ਪ੍ਰੋਪਰਲੀ ਦੱਸਿਆ ਜਾਏਗਾ ਕਿ ਇਹ ਫਾਈਬਰ ਹੈ, ਕਿਹੜਾ ਸਾਗਵਾਨ ਹੈ, ਕਿਹੜਾ ਟਾਲੀ ਹੈ। ਇਹ ਪ੍ਰੋਪਰ ਹੈਗੀ ਫਾਈਬਰ ਦੀ ਸਾਡੀ ਲਾਈਨ ਅਪ ਜਿੰਨਾ ਲੱਗਾ ਹੋਇਆ।
ਹਾਂ, ਇਹਦੇ ਵਿੱਚ ਵੀ ਕੱਪੜੇ ਦੀ ਕਸਟਮਾਈਜੇਸ਼ਨ ਹੈਗੀ ਆ।
ਇਹਦੇ ਵਿੱਚ ਵੀ ਸਰ ਜੋ ਮਰਜ਼ੀ ਤੁਹਾਡੀ ਵੀਡੀਓ ਜੋ ਆਪਾਂ ਦਿਖਾ ਰਹੇ ਹਾਂ ਨਾ, ਉਹ ਜੋ ਮਰਜ਼ੀ ਕਸਟਮਰ ਆ ਕੇ ਛੋਟਾ ਕਰਨਾ, ਵੱਡਾ ਕਰਨਾ, ਕੱਪੜਾ ਚੇਂਜ ਕਰਨਾ, ਕਲਰ ਚੇਂਜ ਕਰਨਾ, ਸਾਰਾ ਕੁਝ ਹੋ ਜਾਊਗਾ। ਪੋਲਿਸ਼ ਦਾ ਕਲਰ ਵੀ ਚੇਂਜ ਹੋ ਜਾਊਗਾ, ਸਾਰਾ ਕੁਝ ਹੋਏਗਾ।
ਪਰ ਇਹਦੇ ਵਿੱਚ ਰੇਟ ਬਹੁਤ ਘਟ ਜਾਂਦਾ।
ਰੇਟ ਕਾਫੀ ਘੱਟ ਜਾਂਦਾ ਬਿਲਕੁਲ ਫਾਈਬਰ ਦੇ ਨਾਲ।
ਹਾਂ, ਸਾਗਵਾਨ ਨਾਲੋਂ ਫਰਕ ਬਹੁਤ ਪੈ ਜਾਂਦਾ ਸੱਜਣੋ ਇਹਦੇ ਰੇਟ ਦਾ।
ਬਿਲਕੁਲ ਭਾਜੀ, ਬਿਲਕੁਲ ਬਿਲਕੁਲ।
ਹਾਂ, ਇਧਰਲੇ ਪਾਸੇ ਬੈੱਡ ਪਏ ਆ ਪ੍ਰੀਤ।
ਇਹ ਬੈੱਡਸ ਦੇ ਆਪਸ਼ਨ ਹੈਗੀ ਭਾਜੀ ਸਾਰੀ। ਬਿਲਕੁਲ ਬੈੱਡ ਵਿੱਚ ਵੀ ਆਪਣੇ ਕੋਲ ਕਾਫੀ ਮਾਡਲ ਹੈਗੇ ਆ। ਹੁਣ ਜਿੱਦਾਂ ਇੱਥੇ ਕੁਝ ਮਾਡਲ ਆਪਣੇ ਚੁਣਿੰਦਾ ਆਪਾਂ ਰੱਖੇ ਹੋਏ ਆ। ਸਾਡਾ ਨਾ ਇੱਕ ਜਲੰਧਰ ਵਿੱਚ ਵੀ ਸ਼ੋਰੂਮ ਹੈਗਾ, ਆਪਣੀ ਉੱਥੇ ਵਰਾਇਟੀ ਵੀ ਕਾਫੀ ਰੱਖੀ ਹੋਈ ਆ ਆਪਾਂ ਬੈੱਡਸ ਦੇ ਵਿੱਚ ਵੀ, ਸੋਫਾਸ ਦੇ ਵਿੱਚ ਵੀ।
ਤੁਸੀਂ ਨਾ ਐਂ ਕਰੋ, ਜੇ ਤਾਂ ਤੁਸੀਂ ਜਲੰਧਰ ਆਉਣਾ ਤਾਂ ਘਈ ਫਰਨੀਚਰ ਜਲੰਧਰ ਲਿਖ ਲਓ।
ਬਿਲਕੁਲ ਜੀ, ਬਿਲਕੁਲ।
ਜੇ ਤੁਸੀਂ ਆਉਣਾ ਇੱਥੇ ਆਉਣਾ ਤਾਂ ਤੁਸੀਂ ਲਿਖ ਲਓ ਘਈ ਫਰਨੀਚਰ ਜਲੰਧਰ ਕਰਤਾਰਪੁਰ
ਤੁਹਾਡੇ ਵਿਊਅਰਸ ਨੇ ਜਦੋਂ ਵੀ ਆਉਣਾ ਨਾ, ਤੁਹਾਡਾ ਸਾਡਾ ਨੰਬਰ ਹੋਣਾ ਨੀਚੇ ਤੇ ਆਪਾਂ ਲੋਕੇਸ਼ਨ ਸ਼ੇਅਰ ਕਰ ਦੇਣੀ।
ਜੀ।
ਤੁਸੀਂ ਮੈਸੇਜ ਕਰਨਾ ਤਾਂ ਆਪਾਂ ਲੋਕੇਸ਼ਨ ਸ਼ੇਅਰ ਕਰ ਦੇਣੀ ਨਾਲ ਹੀ।
ਤੇ ਉਹ ਜਿਹੜੇ ਵਿਜ਼ਿਟ ਕਰਦੇ ਆ, ਜਿਨ੍ਹਾਂ ਨੂੰ ਮਿਲਦਾ ਗਿਫਟ, ਉਹ ਮਿਲਦਾ ਹੀ ਆ।
ਬੈੱਡ ਸ਼ੀਟ ਸਰ ਫ੍ਰੀ ਹੈ। ਤੁਹਾਡੀ ਵੀਡੀਓ ਹੁਣ ਪਏ ਭਾਵੇਂ 2 ਸਾਲ ਬਾਅਦ, ਭਾਵੇਂ 2 ਸਾਲ ਪੁਰਾਣੀ ਹੋਵੇ, ਤੁਹਾਡੀ ਵੀਡੀਓ ਸ਼ੇਅਰ ਕਰਕੇ ਜਿਹੜਾ ਬੰਦਾ ਆਊਗਾ ਉਹਨੂੰ ਬੈੱਡ ਸ਼ੀਟ ਫ੍ਰੀ ਦੇਣੀ ਹੀ ਦੇਣੀ ਹੈ।
ਉਹ ਬੰਦਾ ਕੁਝ ਖਰੀਦੇ ਨਾ ਖਰੀਦੇ, ਉਹਨੂੰ ਬੈੱਡ ਸ਼ੀਟ ਮਿਲਣੀ ਹੀ ਮਿਲਣੀ ਆ।
ਬਿਲਕੁਲ ਬਿਲਕੁਲ ਬਿਲਕੁਲ
ਨੰਬਰ ਤੁਸੀਂ ਨੋਟ ਕਰ ਲਓ ਸੱਜਣੋ, ਫੋਨ ਕਰਕੇ ਆਉਣਾ। ਹਫ਼ਤੇ 'ਚ ਕਿੰਨੇ ਦਿਨ? 7 ਦਿਨ ਖੁੱਲਾ ਹੁੰਦਾ ਕਿ 8 ਦਿਨ ਖੁੱਲਾ ਹੁੰਦਾ?
ਸਰ, ਇਹ ਜਿੱਦਾਂ ਹੁਣ ਦੇ ਆਪਣਾ ਨਾ ਰੱਖੜੀ ਤੋਂ ਬਾਅਦ ਸੰਡੇ ਵੀ ਖੋਲ੍ਹਦੇ ਹਾਂ।
ਠੀਕ ਹੈ ਜੀ।
ਹਾਂ, ਸੰਡੇ ਵੀ ਖੁੱਲ੍ਹਾ, ਹੁਣ ਸਿਆਲਾਂ ਵੀ ਸੰਡੇ ਵੀ ਖੁੱਲ੍ਹਦਾ ਰਹਿਣਾ। ਵੈਸੇ ਇਹ ਖੁੱਲ੍ਹਾ ਹੀ ਹੁੰਦਾ ਮੋਸਟਲੀ।
ਹੂੰ
ਜਿਹੜਾ ਜਲੰਧਰ ਵਾਲਾ ਉਹ ਆਪਾਂ ਕਲੋਜ਼ ਕਰੀਦਾ ਸੰਡੇ, ਉਹ ਵੀ ਰੱਖੜੀ ਤੋਂ ਪਹਿਲਾਂ ਹੁੰਦਾ ਗਰਮੀਆਂ ਦੇ ਵਿੱਚ, ਮਤਲਬ ਸਰਦੀਆਂ ਵਿੱਚ ਖੁੱਲ੍ਹਾ ਹੀ ਰਹਿੰਦਾ ਜੀ।
ਹੂੰ ਫੋਨ ਕਰਕੇ ਆਓ, ਨੰਬਰ ਕਰ ਲਓ ਨੋਟ, ਤੁਹਾਨੂੰ ਪ੍ਰਿੰਸ ਮਿਲੂਗਾ ਇੱਥੇ, ਬਹੁਤ ਵਧੀਆ ਸਟਾਫ ਮਿਲੂਗਾ, ਬਹੁਤ ਵਧੀਆ ਜਤਮਾਨ ਮਿਲੂਗਾ ਤੇ ਬਹੁਤ ਵਧੀਆ ਸਮਾਨ ਮਿਲੂਗਾ ਤੇ ਬਹੁਤ ਵਧੀਆ ਰੇਟ ਮਿਲੂਗਾ।